ਲਓ ਜੀ, ਅੱਜ ਸਾਡੀ ਗੱਡੀ ਭਾਗਾਂ ਵਾਲੀ ਧਵਾ ਕੇ ਲਿਆਂਦੀ ਏ, ਪਰ ਹੁਣ ਫੇਰ ਅਸੀਂ ਪਿੰਡ ਚੱਲੇ ਆ ਤੇ ਉੱਥੇ ਜਾ ਕੇ ਜਿਹੜਾ ਹਾਲ ਆ, ਤੁਹਾਨੂੰ ਪਤਾ ਮਿਸਤਰੀ ਲੱਗੇ, ਮਿੱਟੀ ਮਿੱਟੀ ਹੋ ਜਾਣਾ ਫੇਰ। ਅਵਤਾਰ ਕਹਿੰਦੇ ਮੈਂ ਇਹੋ ਜਿਹੀ ਪਾਲਿਸ਼ ਕਰਾਈ ਹੈ ਕਿ ਜਿਹੜੀ ਮਿੱਟੀ ਉਤਰ ਜੂਗੀ। ਰਾਜ ਭਾਜੀ ਘਰੇ ਖੜੀ ਕਰ ਦਾਂਗੇ, ਬਬਲੀ ਭੈਣ ਘਰੇ। ਗੇਟ ਤੁਸੀਂ ਖੁੱਲਾ ਛੱਡਿਆ ਸੀ? ਮੈਂ ਗੇਟ ਲਾ ਦਾਂ। ਉਹ ਯਾਰ ਉਹ ਮੈਟ ਜੇ ਵਿਛਾਣੇ ਹਨ।
ਹਾਂ,
ਇੰਨੀ ਮਿੱਟੀ ਏ, ਮੈਂ ਤਾਂ ਨਹੀਂ ਗੱਡੀ ਪਿੰਡ ਖੜੀ ਕਰਨ ਦੇਣੀ।
ਫਿਰ ਉਹਨੂੰ ਆਪਾਂ ਕਿੱਥੇ ਖੜੀ ਕਰੀਏ?
ਇਹਨੂੰ ਖੜੀ ਕਰਾਂਗੇ ਆਪਾਂ ਬਬਲੀ ਭੈਣ ਘਰੇ, ਠੀਕ ਹੈ।
ਉਹ ਸ਼ੋਰੂਮ ਬਣਾਉਣੇ ਆ, ਸ਼ੋਰੂਮ 'ਚ ਖੜੀ ਕਰ ਦਿਆਂਗੇ ਪੋਚਾ ਲਾ ਕੇ।
ਹਾਂ, ਤੇ ਲਓ ਜੀ, ਸਤਿ ਸ਼੍ਰੀ ਅਕਾਲ, ਨਵੇਂ ਵਲੌਗ 'ਚ ਤੁਹਾਡਾ welcome ਆ। ਤੇ ਦਮਨ ਦਾ ਹੈਗਾ ਬਰਥਡੇ ਤੇ ਫਿਰ ਅਸੀਂ ਚੱਲੇ ਆ ਪਿੰਡ ਤੇ ਸਾਨੂੰ ਆਰਡਰ ਲੱਗਿਆ ਜੀ ਡੋਮਿਨੋਜ਼ ਤੋਂ ਪੀਜ਼ਾ ਲੈ ਕੇ ਆਉਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦੇ ਹੰਗਰੀ ਪੁਆਇੰਟ ਵਾਲਾ ਸਵਾਦ ਨਹੀਂ ਲੱਗਿਆ ਸਾਨੂੰ, ਡੋਮਿਨੋਜ਼ ਤੋਂ ਲੈ ਕੇ ਆਇਓ। ਤੇ ਇਧਰ ਆਪਾਂ ਵੀ ਸਾਰੀ ਤਿਆਰੀ ਕਰ ਲਈਏ, ਸਾਰਾ ਕੁਝ ਹੋ ਗਿਆ ਨਾ। ਸਿਲੰਡਰ ਮੈਂ ਬੰਦ ਕਰਤਾ ਸੀ, ਚਾਹ ਬਣਾਈ ਸੀ।
ਹੋਰ ਖਿੜਕੀਆਂ ਖੁੜਕੀਆਂ ਬੰਦ ਕਰੇ, ਪਿਛਲਾ ਤੁੜਵਾ ਲਈ ਆਪਾਂ ਨੇ।
ਖਿੜਕੀਆਂ ਤਾਂ ਆਪਾਂ ਖੋਲੀਆਂ ਹੀ ਨਹੀਂ, ਖਿੜਕੀਆਂ ਤਾਂ ਖੋਲੀਆਂ ਨਹੀਂ ਹੈਗੀਆਂ ਆਪਾਂ।
ਪਿਛਲੀ ਵਾਰ ਤੁੜਵਾ ਕੇ ਬਹਿ ਗਏ, ਇੱਕ ਉਹ ਹਾਲ ਤੱਕ ਠੀਕ ਨਹੀਂ ਕਰਾਇਆ, ਜੇ ਮੀਂਹ ਆ ਗਿਆ ਬਾਛੜ ਅੰਦਰ ਆ ਜੂਗੀ।
ਹੋਰ ਉਹ ਜਾ ਕੇ ਠੀਕ ਕਰਵਾਉਣੀ, ਕਿਉਂਕਿ ਅਜੇ ਸਾਡੀ ਸੈਟਿੰਗ ਹੀ ਨਹੀਂ ਬੈਠ ਰਹੀ। ਆਹ ਦੇਖੋ, ਚੜ ਗਿਆ ਮਕਾਨ ਕਿਰਾਏ ਤੇ।
ਓ ਯੈ, ਨੀਵਾਂ ਸੀਗਾ।
ਬਹੁਤ ਸੋਹਣਾ ਯਾਰ ਘਰ ਸੀ
ਚੱਲ ਨੀਵਾਂ ਸੀ,
ਤੇ ਦੁਨੀਆ ਨੇ ਲੋਕ ਉਹਨਾਂ ਵੀ ਤਾਂ ਰਹਿਣਾ ਹੀ ਆ, ਆਪਾਂ ਨੂੰ ਜ਼ਿਆਦਾ ਨੀਵਾਂ ਸੀ। ਆਪਾਂ ਪਹਿਲਾਂ ਸੋਚਿਆ ਸੀ ਇੱਥੇ ਲੈ ਲਾਂਗੇ ਰੈਂਟ ਤੇ, ਸੈਪਰੇਟ ਹੈ।
ਦੱਸਾਂ ਕੀ ਹੈਗਾ, ਕੱਲਮ ਕੱਲਮ ਕੱਲਾ ਸੀਗਾ, ਚੱਕਰ ਇਹੀ ਹੈ।
ਤੇ ਬਾਕੀ ਚਲੋ ਜੀ, ਤੁਸੀਂ ਬਣੇ ਰਹੋ ਵਲੌਗ 'ਚ, ਬਰਥਡੇ ਵਾਲਾ ਵਲੌਗ ਤੁਹਾਨੂੰ ਮਿਲੇਗਾ। ਦਮਨ ਦਾ ਮੂੰਹ ਜਿਹਾ ਬਣਿਆ ਹੋਇਆ ਕਿ ਮੈਨੂੰ ਕੁਝ ਗਿਫਟ ਵਗੈਰਾ ਚਾਹੀਦਾ ਸੀ ਤੇ ਕੋਈ ਗਿਫਟ ਨਹੀਂ ਵਿਚਾਰੀ ਨੇ ਦਿੱਤਾ, ਕੁਝ ਨਹੀਂ। ਬਾਕੀ ਹੁਣ ਦੇਖਦੇ ਆ। ਬਾਕੀ ਐ ਕਿ ਹੁਣ ਸਾਡੇ ਚਾਅ ਦੇ ਮਰੇ ਪਏ ਨੇ ਤਾਂ ਸਾਨੂੰ ਐ ਲੱਗਦਾ ਕਿ ਬਸ ਰਹਿਣ ਦਿਓ, ਤੇ ਬੱਚਿਆਂ ਨੂੰ ਤੇ ਤੁਹਾਨੂੰ ਪਤਾ ਸ਼ੌਂਕ ਹੁੰਦਾ ਹੀ ਏ। ਤੇ ਜਾ ਕੇ ਦੇਖਦੇ ਆ, ਪਹਿਲਾਂ ਉਹਨਾਂ ਦਾ ਖਾਣ ਪੀਣ ਦਾ ਲੈ ਲਈਏ ਸਮਾਨ। ਮੈਂ ਫੋਨ ਕਰਤਾ ਸੀ, ਮੈਂ ਕਿਹਾ ਰੋਟੀ ਨਾ ਖਾਇਓ, ਮੈਂ ਲੈ ਆਵਾਂਗੀ। ਅਵਤਾਰ ਹੌਲੀ ਧਿਆਨ ਨਾਲ। ਤੇ ਸਾਡੀ ਡਰਾਈਵਰੀ ਤੁਹਾਨੂੰ ਪਤਾ ਹੀ ਹੈ ਕਿ ਇਹੋ ਜਿਹੀ ਅਵਤਾਰ ਦੀ।
ਡਰਾਈਵਰੀ ਉਹ ਤੁਹਾਨੂੰ ਯੂਪੀ, ਉੱਤਰਾਖੰਡ, ਨੈਨੀਤਾਲ, ਇੰਨੀ ਪਹਾੜਾਂ 'ਚ ਲੈ ਗਏ, ਹਾਲੇ ਤੱਕ ਡਰਾਈਵਰੀ ਦਾ ਪਤਾ ਹੀ ਨਹੀਂ ਲੱਗਿਆ।
ਉਹ ਪਹਾੜਾਂ 'ਚ ਡਰਾਈਵਰਿੰਗ, ਇਹਨਾਂ ਦੀ ਡਰਾਈਵਰੀ ਬਹੁਤ ਵਧੀਆ, ਪਰ ਮੇਨ ਰੋਡ ਤੇ ਜਿਹੜਾ ਸਿੱਧਾ ਰੋਡ ਉੱਥੇ ਡਰਾਈਵਰੀ ਨਹੀਂ ਵਧੀਆ ਹੈਗੀ।
ਅੱਛਾ ਲਓ ਜੀ,
ਤੇ ਲਓ ਜੀ, ਇਹ ਤੋਂ ਪਹਿਲਾਂ ਰੀਨਾ ਕਲਸੀ ਭੈਣ ਦਾ ਕਮੈਂਟ ਆ ਜੇ, ਮੈਂ ਬੈਲਟ ਲਾ ਲਾਂ।
ਇਹ ਹੈ ਕਿ ਮੈਂ ਇਹ ਤਾਂ ਉਹ ਗੱਲ ਹੋ ਗਈ, ਮੈਂ ਨਹੀਂ ਮੰਨਣਾ ਬਾਈ, ਮੈਨੂੰ ਨਹੀਂ ਕੋਈ ਯਕੀਨ ਹੈਗਾ,
ਚੱਲ ਕੁਛ ਵੀ ਲਾ ਲਓ, ਕੁਛ ਵੀ ਲਾ ਲਓ, ਠੀਕ ਹੈ।
ਧੱਕਾ ਹੀ ਹੈ ਲੇਡੀਜ਼ ਦਾ।
ਤੇ ਬਾਕੀ ਜੀ ਇੱਕ ਗੱਲ ਮੈਨੂੰ ਤੁਸੀਂ ਸਾਰੇ ਜਾਣੇ ਦੱਸਿਓ ਕਮੈਂਟ ਕਰਕੇ, ਕਿਉਂਕਿ ਸਾਡੇ ਨਾਲ ਸਾਡੇ ਭੈਣ ਭਰਾ ਬਹੁਤ ਵਧੀਆ ਜੁੜੇ ਹੋਏ ਨੇ, ਪਿਆਰ ਕਰਨ ਵਾਲੇ। ਤੇ ਅਸੀਂ ਡਬਲ ਮਾਈਂਡਡ ਜਿਹੇ ਆ ਕਿ ਕੀ ਕਰੀਏ, ਘਰ ਪਿੰਡ ਪਾਈਏ, ਕਿੱਥੇ ਲਈਏ। ਸ਼ਹਿਰ 'ਚ ਲੈਣ ਦੀ ਗੁੰਜਾਇਸ਼ ਨਹੀਂ ਹੈਗੀ ਹਜੇ ਆਪਣੀ। ਜੇ ਗੁੰਜਾਇਸ਼ ਹੁੰਦੀ ਵੀ ਤੇ ਹੋਰ ਸੌ ਕਬੀਲਦਾਰੀਆਂ ਨੇ ਹਨਾ ਬੰਦੇ ਤੇ ਗੱਲ, ਤੇ ਅਸੀਂ ਡਬਲ ਮਾਈਂਡਡ ਜਿਹੇ ਹੋਏ ਆ। ਹੁਣ ਕਿਰਾਏ ਤੇ ਰਹਿਣ ਨੂੰ ਜੀਅ ਨਹੀਂ ਕਰਦਾ ਹੈਗਾ। ਪਹਿਲਾਂ ਤਾਂ ਸ਼ੌਂਕ ਸ਼ੌਂਕ 'ਚ ਰਹਿ ਗਏ ਆ, ਹੁਣ ਤਾਂ ਜਮਾਂ ਦਿਲ ਨਹੀਂ ਕਰਦਾ, ਹੁਣ ਤਾਂ ਐਂ ਹੋ ਰਿਹਾ। ਇਸੇ ਕਰਕੇ ਹੁਣ ਸਾਨੂੰ ਟੋਟਲੀ ਮਹੀਨਾ ਹੋ ਗਿਆ ਸੀ ਦੇ ਪਿੰਡ ਲੈ ਪਿੰਡ, ਦੇ ਪਿੰਡ ਲੈ ਪਿੰਡ। ਅਸੀਂ ਇੱਥੇ ਰੈਂਟ 7,500 ਐਂ ਹੀ ਭਰਿਆ। ਅਸੀਂ ਮੈਨੂੰ ਲੱਗਦਾ ਮਹੀਨੇ ਦੇ ਵਿੱਚੋਂ ਟੋਟਲ 4-5 ਦਿਨ ਰੁਕੇ ਹੋਵਾਂਗੇ।
4-5 ਦਿਨ ਰੁਕੇ ਹੋਵਾਂ।
ਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ, ਬਾਕੀ ਮੈਨੂੰ ਪਰਸਨਲੀ WhatsApp ਤੇ ਵੀ ਕਮੈਂਟ ਕਰ ਮੈਸੇਜ ਕਰ ਸਕਦੇ ਹੋ ਤੁਸੀਂ। ਤੇ ਚਲੋ ਜੀ, ਹੁਣ ਮੈਂ ਜ਼ਿਆਦਾ ਗੱਲਾਂ ਨਾ ਕਰਾਂ, ਤੁਹਾਨੂੰ ਹੁਣ ਪਿੰਡ ਜਾ ਕੇ ਮਿਲਾਂਗੇ ਸਿੱਧੀ, ਠੀਕ ਹੈ। ਤੇ ਅੱਗੇ ਦੇਖੋ, ਗੱਡੀ ਦੇ ਅੱਗੇ ਕਛੂਏ ਪਏ ਨੇ ਉਤਾਰ, ਆਪਾਂ ਵੀ ਰੱਖੀ ਐਵੇਂ ਦੇ।
ਕਛੂਏ ਨੇ, ਇਹ ਤਾਂ ਨੇੜੇ ਜਾ ਕੇ ਪਤਾ ਲੱਗਿਆ ਤੈਨੂੰ।
ਕਛੂਏ ਨੇ, ਮੈਨੂੰ ਤਾਂ ਦੂਰੋਂ ਹੀ ਦਿਖ ਗਿਆ, ਮੇਰੀ ਨੇ ਚਾਹੇ ਨਿਗਾਹ ਘੱਟ ਹੈ ਪਰ ਮੈਨੂੰ ਦਿਖ ਗਿਆ।
ਮੈਂ ਉਹੀ ਸਰਾਣੇ ਰੱਖੇ ਹੋਏ ਨੇ ਮੈਂ ਕਿਹਾ।
ਨਹੀਂ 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 ਨਹੀਂ, ਸਰਾਣੇ ਨਹੀਂ ਹੈਗੇ,
ਕੀ ਕਹਿੰਦੇ ਨੇ, ਕੁਸ਼ਨ,
ਕੁਝ ਹੈ ਤਾਂ ਕੁਸ਼ਨ ਹੀ ਨੇ, ਪਰ ਕਛੂਏ ਜੇ ਬਣੇ।
ਕਛੂਏ ਦੇ ਟਾਈਪ ਦੇ ਕੁਸ਼ਨ ਨੇ ਇਹ।
ਹਾਂ ਹਾਂ, ਇਹੋ ਜਿਹੇ ਨੇ। ਤੇ ਹੈਗੇ ਜੀ ਜਿੱਧਰ ਅਸੀਂ ਰਹਿੰਦੇ ਆ, ਪੁਲਿਸ ਏਰੀਆ।
ਯਾਰ ਟਾਈਮ ਉਹੀ ਹੋ ਗਿਆ, 7 ਹੀ ਵੱਜ ਗਏ ਹੈ।
ਹਾਂ,
ਘਰ ਆਫਿਸ ਤੋਂ ਟਾਈਮ ਸਿਰ ਨਿਕਲਿਆ ਸੀ, ਫਿਰ ਵੀ 7:15 ਹੋ ਗਏ ਨੇ।
7:13 ਹੋ ਗਏ ਨਾ।
ਇੱਕ ਕੰਮ ਕਰਦੇ ਆ, ਡੋਮੀਨੋਜ਼ ਦੇ ਜਿੱਥੇ ਜਿੱਥੇ ਡੋਮੀਨੋਜ਼ ਉੱਥੇ ਹੀ ਬਹੁਤ ਸਾਰੀ ਬੇਕਰੀਆਂ ਨੇ, ਉੱਥੋਂ ਹੀ ਕੇਕ ਲੈ ਲੈਂਦੇ ਆ।
ਉਥੋਂ ਲਿਆ ਸੀ ਪਿਛਲੀ ਵਾਰ ਬੇਕਰੀ ਤੋਂ, ਇੰਨਾ ਘਟੀਆ ਕੇਕ ਸੀ ਜਿੰਨਾ ਵੀ ਕਹਿ ਦੇ, ਬ੍ਰੈਡ ਤੇ ਐ ਜਿਵੇਂ ਉੱਤਰੇ ਪੱਥਰ ਪਾਏ ਹੋਏ ਨੇ।
ਪੱਥਰ।
ਹੋਰ ਇੰਨਾ ਸਖਤ ਸੀ ਬ੍ਰੈਡ, ਪੁੱਛੋ ਨਾ। ਇਹ ਤਾਂ ਰਸ ਜਿਹੜੇ ਉਹ ਵੀ ਪੋਲੇ ਹਨ, ਉੱਤੋਂ ਤਾਂ ਕਰੀਮ ਕਰੀਮ ਸੀ, ਉੱਪਰ ਸਾਰੀ ਕਰੀਮ ਸੀ, ਥੱਲੇ ਐ ਜਿਵੇਂ ਰਸਾਂ ਦੇ ਉੱਪਰ ਕੇਕ ਪਾਤਾ, ਰਸ ਤਾਂ ਫਿਰ ਸੌਫਟ ਹੋ ਜਾਂਦਾ ਚਾਹ 'ਚ ਡੁੱਬ ਕੇ, ਉਹ ਸੌਫਟ ਹੀ ਨਹੀਂ ਹੋਇਆ।
ਅੱਛਾ,
ਦੇਖ ਕੇ ਲੈਣਾ ਪੈਣਾ, ਦੇਖਦੇ ਹਾਂ ਕਿੱਥੋਂ ਲੈਂਦੇ ਆ। ਚਲੋ ਕੋਈ ਨਾ, ਤੁਹਾਨੂੰ ਦੱਸਦੇ ਹਾਂ, ਤੁਸੀਂ ਬਣੇ ਰਹੋ ਵਲੌਗ 'ਚ। ਚਲੋ ਜੀ, ਇੱਧਰ ਪਹੁੰਚ ਗਏ ਆਪਾਂ ਡੋਮਿਨੋਜ਼। ਇੱਥੇ ਪਹਿਲਾਂ ਬੱਚਿਆਂ ਵਾਸਤੇ ਲੈ ਲਈਏ ਪੀਜ਼ਾ, ਫਿਰ ਅੱਗੇ ਹੈਡਮਾਸਟਰ ਵਾਲੇ ਵੀ ਹੈਗੇ ਨੇ। ਮੈਂ
ਹਾਂ
ਹੈਡਮਾਸਟਰ ਵਾਲੇ ਹੈਗੇ ਨੇ, ਜਸ਼ਨ ਹੀ ਆਪਣਾ ਲੱਗਾ ਹੋਇਆ।
ਬਣਾਉਂਦੇ ਨੇ। ਅੱਛਾ,
ਮੈਂ ਕਿਹਾ ਕਿਤੇ ਇੱਧਰ ਐਂਟਰੀਸ, ਛੇਤੀ ਕਰੋ।
ਹੋ ਗਿਆ।
ਲਓ ਜੀ, ਇੱਧਰ ਪੀਜ਼ੇ ਪੈਕ ਹੋ ਗਏ ਆਪਣੇ, ਪਰ ਆਪਾਂ ਬਹੁਤ ਲੇਟ ਹੋ ਗਏ ਆ, ਇੰਨੇ ਲੇਟ ਜਿੰਨੇ ਕਹਿ ਦੋ।
ਆਪਣੇ ਯਾਰ ਕੰਮ ਕਾਹਲੀ ਵਾਲੇ ਕਿਉਂ ਹੁੰਦੇ ਨੇ,
ਉਹ ਆਪਣੇ ਕਰਮਾਂ 'ਚ ਰੱਬ ਨੇ ਕਾਹਲੀਆਂ ਲਿਖੀਆਂ।
ਰੱਬ ਹੀ ਜਾਣਦਾ ਇੰਨੀ ਕਾਹਲੀ ਕਿਉਂ।
ਛੇਤੀ ਕਰੋ ਛੇਤੀ, ਕਿਉਂਕਿ ਜਿੱਥੋਂ ਆਪਾਂ ਕੱਪੜੇ ਫੜਨੇ ਉਹ ਦੁਕਾਨ ਬੰਦ ਹੋ ਜਾਣੀ।
ਉਹ ਪੈਰ ਆਪਣੇ ਉੱਥੇ ਰੱਖ ਲਈ ਥੱਲੇ, ਤੇ ਪਿੱਛੇ ਰੱਖੋਗੇ ਤਾਂ ਹੋਰ ਨਾ ਬ੍ਰੇਕ ਬਰੂਕ।
ਕਿੱਥੇ? ਹਾਂ ਹਾਂ, ਮੈਂ ਰੱਖ ਲੈਂਦੀ ਹਾਂ। ਚਲੋ ਚਲੋ ਜੀ, ਮੈਂ ਰੱਖ ਲਾਂ, ਫਿਰ ਘਰ ਜਾ ਕੇ ਮਿਲਦੇ ਹਾਂ। ਨਾ ਗੰਦੀ ਕਰਾ ਰਹੇ ਹੋ ਗੱਡੀ ਧੋ, ਓਹੋ ਖਿੜਕੀ ਤੋਂ ਬੰਦ ਕਰ ਲੈਂਦੋ। ਕਾਹਲੀ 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 ਨੇ ਮਾਰ ਲਿਆ ਸਾਨੂੰ ਤਾਂ। ਚਲੋ ਲਓ ਜੀ, ਦਮੂ ਵਾਸਤੇ ਲੈ ਲਿਆ ਆਪਾਂ ਨੇ ਗਿਫਟ। ਇਹ ਹੁਣ ਤੁਹਾਨੂੰ ਸਰਪ੍ਰਾਈਜ਼ ਹੈ, ਬਰਥਡੇ 'ਚ ਹੀ ਖੋਲਾਂਗੇ।
ਖੁਸ਼ਬੂ ਬਹੁਤ ਘੈਂਟ ਆ ਰਹੀ ਆ ਬਾਈ।
ਇੱਕ ਆਪਾਂ ਹੋਰ ਦਮੂ ਵਾਸਤੇ ਚੀਜ਼ ਲਈ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਬਾਅਦ 'ਚ। ਪਹਿਲਾਂ ਹੁਣ ਆਪਾਂ ਕੇਕ ਲੈ ਲਈਏ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ।
ਸਾਹਮਣੇ ਆ, ਫਿਰ ਇੱਥੇ ਮੋੜ ਕੇ ਲੈ ਚੱਲਦੇ ਆ।
ਚਲੋ ਕਿੱਥੇ ਆ ਕੇਕ?
ਸਾਹਮਣੇ ਹੀ ਆ।
ਚਲੋ।
ਨਾ ਨਾ, ਤੁਰ ਕੇ ਚੱਲਦੇ ਆ।
ਹਾਏ, ਗੱਡੀ ਖੁੱਲੀ ਪਈ ਸੀ, ਲੌਕ ਕਰੋ।
ਹੁਣ ਖੋਲੀ ਆ। ਮੈਂ ਹੈਪੀ ਐਨੀਵਰਸਰੀ ਲਿਆ ਮੈਂ।
ਇੱਕ 20 ਵਾਲਾ ਲੈ ਲਓ, ਇੱਕ 20 ਵਾਲਾ ਲੈ ਲਓ ਛੋਟਾ, ਜਿਹੜਾ ਮਰਜ਼ੀ ਲੈ, 20 ਵਾਲਾ ਨਾਲ ਫ੍ਰੀ ਵਿੱਚ ਹੀ ਰੱਖ ਦੋ।
ਕੋਈ ਗੱਲ ਨਹੀਂ। ਪੀਲਾ ਤੂੰ ਪਾਣੀ ਪੀਤਾ ਸੀਗਾ?
ਬਹੁਤ ਲੇਟ। ਮੈਂ ਪੀਣਾ ਹੈ, ਪਾਣੀ ਪੀਤਾ ਸੀ, ਮੈਂ ਪੀਣਾ ਗੱਡੀ 'ਚ ਪੀਵਾਂਗੇ ਬਸ।
ਹਾਂਜੀ।
ਅੱਧੀ ਰਾਤ ਨੂੰ ਦਮਨ ਦਾ ਬਰਥਡੇ ਮਨਾਉਣਾ, ਅੱਧੀ ਰਾਤ ਨੂੰ ਬਰਥਡੇ ਮਨਾਉਣਾ।
ਹਾਂ ਦਮਨ ਯਾਰ, ਲੇਟ ਹੋ ਗਏ ਬਹੁਤ ਜ਼ਿਆਦਾ।
ਫਿਰ ਆਫਿਸ ਦਾ ਕੰਮ ਵੀ ਸੀ, ਕੀ ਕਰਨਾ ਸੀ। ਲੋ ਜੀ, ਕੇਕ ਆਪਾਂ ਲੈ ਲਿਆ, ਘਰ ਜਾ ਕੇ ਤੁਹਾਨੂੰ ਦਿਖਾਵਾਂਗੇ। ਸੁਨਾਮ ਬਾਜ਼ਾਰ 'ਚ ਫਿਰਦੇ ਪਏ ਆਪਾਂ। ਵਾਹਿਗੁਰੂ, ਇੰਨੀਆਂ ਕਬੀਲਦਾਰੀਆਂ ਵੱਧ ਗਈਆਂ ਨਾ, ਬਰਥਡੇ ਬੁੱਡੇ ਯਾਦ ਹੀ ਨਹੀਂ ਰਹਿੰਦਾ।
ਮੈਂ ਕਿਹਾ
ਮੈਂ ਕਹਿ ਰਹੀ ਸੀ ਇੰਨੀਆਂ ਕਬੀਲਦਾਰੀਆਂ ਵੱਧ ਗਈਆਂ ਨਾ, ਬਰਥਡੇ ਬੁੱਡੇ ਹੁਣ ਨਾ ਯਾਦ ਨਹੀਂ ਰਹਿੰਦਾ। ਜੇ ਯਾਦ ਰਹਿੰਦਾ ਵੀ ਇਹ ਤਾਂ ਟਾਈਮ ਕੱਢ ਕੇ ਆਈਦਾ। ਤੁਸੀਂ ਦੇਖ ਲਓ, ਹੁਣ ਆਫਿਸ ਸੰਗਰੂਰ ਜਾ ਕੇ ਫਿਰ ਅਸੀਂ ਇੱਥੇ ਸੁਨਾਮ ਆਏ ਆ, ਫਿਰ ਸਾਰਾ ਸਮਾਨ ਹੁਣ ਲਿਆ ਕਿ ਬੱਚੇ ਨੂੰ ਆਸ ਹੁੰਦੀ ਕਿ ਮੇਰਾ ਬਰਥਡੇ ਆ, ਬਰਥਡੇ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਦਮਨ ਰਹਿਣ ਦੇ, ਛੱਡ ਪਰੇ ਉਹਨੂੰ ਫੋਨ।
ਪਰ ਜਦੋਂ ਅਸੀਂ ਕਿਹਾ ਨਾ ਛੱਡ ਪਰੇ, ਤੇ ਉਹਦਾ ਜਿਹੜਾ ਅੱਖਾਂ ਔਰ ਉਹਦਾ ਚਿਹਰਾ ਸੀ ਨਾ, ਉਹ ਦੱਸ ਰਿਹਾ ਸੀਗਾ ਕਿ ਉਹ
ਉਹ ਦੱਸ ਰਿਹਾ ਸੀ। ਹੈਲੋ ਲਓ ਜੀ, ਟਾਈਮ ਹੋ ਗਿਆ 9:10। ਤੇ ਆਪਾਂ ਹਜੇ ਘਰੇ ਨਹੀਂ ਪਹੁੰਚੇ, ਬਸ ਪਿੰਡ ਤੋਂ ਹੈਗੇ ਆਪਾਂ 1.5 ਕਿਲੋਮੀਟਰ ਦੂਰ। ਘਰੇ ਪਹੁੰਚਦੇ ਹਾਂ, ਸਾਰੇ ਬੇਸਬਰੀ ਨਾਲ ਵੇਟ ਕਰ ਰਹੇ ਵਿਚਾਰੇ। ਇਹਨਾਂ ਦੇ ਆਫਿਸ ਦੇ ਕੰਮ ਕਰਕੇ ਸਾਰਾ ਕੰਮ ਖਰਾਬ ਹੋ ਗਿਆ, ਲੇਟ ਹੋ ਗਏ ਆਪਾਂ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਨਾ, ਇਹ ਵੀ ਕੰਮ ਜ਼ਰੂਰੀ ਹੈ। ਤੇ ਬਸ ਹੁਣ ਜਾਂਦੇ ਹਾਂ ਘਰੇ, ਵਿਚਾਰੇ ਵੇਟ ਕਰਨ ਡਏ ਨੇ ਬੜਾ, ਤੇ ਜਾ ਕੇ ਮਿਲਦੇ ਹਾਂ ਤੁਹਾਨੂੰ। ਠੀਕ ਹੈ ਜੀ, 2 ਮਿੰਟ ਦਾ ਰਸਤਾ ਰਹਿ ਗਿਆ।
2 ਮਿੰਟ ਦਾ ਰਸਤਾ ਰਹਿ ਗਿਆ ਸਾਰਾ।
ਤੇ ਰਸਤਾ ਦੇਖ ਲਓ, ਸਾਰਾ ਸੁੰਨਾ ਹੋਇਆ ਪਿਆ, ਰਾਤ ਦਾ ਟਾਈਮ ਹੈ। ਅਗਲੇ ਨੇ ਦੇਖਣ ਵਾਲੇ ਨੇ ਕਹਿਣਾ ਅੱਧੀ ਰਾਤ ਗਏ, ਸਾਨੂੰ ਪਤਾ ਹੀ ਕਿਵੇਂ ਆਏ ਆ ਕਿ ਨਹੀਂ।
ਮੈਂ ਕਿਹਾ ਗੁਫਾ ਆਇਆ ਲੱਗਦਾ ਜਿਵੇਂ ਗੁਫਾ 'ਚ ਜਾ ਰਹੇ ਹੁੰਦੇ ਆਪਾਂ,
ਹਾਂ, ਉਹ ਕੀ ਕਹਿੰਦੇ, ਟਨਲ, ਟਨਲ, ਟਨਲ ਦੇ ਵਿੱਚ।
ਟਨਲ।
ਹੋਰ ਅੱਜ ਵਿਚਾਰਾ ਕੁਲਿੰਦਰ ਥੱਕ ਗਿਆ ਨਾ, ਇਕੱਲਾ ਹੀ। ਚਲੋ ਜੀ, ਪਹੁੰਚ ਗਏ ਆਪਾਂ ਆਪਣੇ ਘਰ। ਤੇ ਘਰ ਦੇ ਕਰ ਰਹੇ ਨੇ ਬੇਸਬਰੀ ਨਾਲ ਇੰਤਜ਼ਾਰ। ਉਹ ਲਿਫਾਫਾ ਕਿਹੜਾ ਡਿੱਗ ਗਿਆ?
ਖਬਰਾਂ ਕੀ ਸੀਗਾ?
ਕਿਤੇ ਪੀਜ਼ਿਆਂ ਵਾਲਾ ਡਿੱਗ ਗਿਆ ਹੋਵੇ।
ਅਰੇ ਬਾਪ ਰੇ ਬਾਪ, ਇੱਥੇ ਤਾਂ ਕੁਛ ਨਹੀਂ।
ਇੱਟਾਂ ਲਾਤੀਆਂ ਨੇ ਨਾ, ਉਹਦੇ ਕਰਕੇ ਆ। ਹਾਰਨ ਮਾਰੋ ਨਿੱਕਾ ਜਿਹਾ।
ਮੈਂ ਕਹਿੰਦਾ
ਆ ਗੇਟ ਤਾਂ ਖੁੱਲਾ ਪਿਆ ਇਹਨਾਂ ਦਾ। ਤੁਸੀਂ ਗੱਡੀ ਅੱਗੇ ਕਰੋ, ਫਿਰ ਦੇਖਦੇ ਆ, ਇੱਧਰ ਹੀ ਲਾ ਦਿੰਦੇ ਆ ਗਵਾਂਢੀਆਂ ਦੇ ਘਰੇ। ਅੱਛਾ, ਅੱਜ ਮਰ ਗਿਆ ਵਿਚਾਰਾ ਜਦੋਂ ਸੱਟ ਲੱਗੀ ਸੀ। ਲਿਆਓ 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 ਲਿਆਓ, ਗੱਡੀ ਲਿਆਓ ਲਿਆਓ। ਆ ਦੇਖੋ, ਆਏ ਪੀਜ਼ਾ ਪੂਜਾ ਸਭ ਭੁੱਲ ਗਏ ਸੀ। ਗੱਡੀ ਲਵਾ ਦੇ ਪਾਪਾ ਦੀ, ਗੱਡੀ ਲਵਾ ਦੇ ਧਿਆਨ ਨਾਲ। ਆ ਜਾਓ ਆ ਜਾਓ। ਭੁੱਖੇ ਮਰ ਗਿਆ ਅੱਜ ਤਾਂ ਹਨਾ, ਬੜੀ ਲੇਟ ਹੋ ਗਏ ਨਾ।
ਹੋਰ ਹੈ, ਬਾਹਲੀ ਭੁੱਖ ਲੱਗ।
ਉਹ ਪੀਜ਼ੇ ਕੱਢ ਕੇ ਲਿਆ ਅੱਗੋਂ। ਹਾਂ, ਅੱਗੇ ਪਏ ਨੇ, ਅੱਗੇ ਹੀ, ਇੱਥੇ ਅੱਗੇ ਹੀ। ਸਾਰਾ ਸਮਾਨ ਕੱਢ ਲਿਆ, ਕੋਲਡ ਡਰਿੰਕ, ਕੂਲ ਡਰਿੰਕ ਆ। ਉਹ ਪੁੱਤ ਲਾਈਟ ਲਾਓ, ਬਹੁਤ ਲੇਟ ਹੋ ਗਏ ਆਪਾਂ। ਚਲੋ, ਬਰਥਡੇ ਗਰਲ ਕਿੱਥੇ ਆ? ਬਰਥਡੇ ਗਰਲ ਦਾ ਮੂੰਹ ਬਣਿਆ ਹੋਣਾ।
ਬਰਥਡੇ ਕਰ ਸੁਸਤੀ ਹੋਈ ਪਈ ਬਸ।
ਹਾਂ, ਸੁਸਤੀ, ਉਹਦਾ ਬਰਥਡੇ ਨਹੀਂ ਨਾ ਮਨਾਇਆ ਗਿਆ ਤਾਂ ਕਰਕੇ। ਚਲੋ ਕੋਈ ਗੱਲ ਨਹੀਂ, ਦੇਖਦੇ ਆ। ਲਿਆਓ, ਸਾਰਿਆਂ ਨੂੰ ਇਕੱਠੇ ਕਰ ਲਓ। ਕਿੱਥੇ ਨੇ ਸਾਰੇ?
ਉਹ ਤੁਹਾਨੂੰ ਕੀ ਕੱਢਾਂ ਉੱਥੋਂ?
ਬਸ ਆਹ ਸਮਾਨ ਤਾਂ ਆ ਗਿਆ, ਉਹ ਦੂਜਾ ਗਿਫਟ ਜਿਹਾ ਉਹ ਆ, ਉਹ ਲੈ ਆਓ। ਤੇ ਤੂੰ ਵੀ, ਤੁਸੀਂ 2 ਮਿੰਟ ਕੈਮਰਾ ਫੜੋਗੇ ਪੁੱਤ?
ਠੀਕ ਹੈ, ਆ ਲੈਣ ਦੋ ਪਾਪਾ ਨੂੰ। ਇੱਕ ਵਿੱਚੋਂ ਪਹਿਲਾਂ ਨਾ ਉਹ ਸੁਮਨ ਨੂੰ ਮੈਸੇਜ ਕਰ ਦੇ 2 ਮਿੰਟ ਬੰਦ ਕਰਕੇ।
ਸੁਮਨ।
ਹਾਂ,
ਮੇਰਾ ਬਰਥਡੇ ਪਤਾ ਠੀਕ ਨਹੀਂ
ਫਤਿਹ ਨੂੰ ਵੀ ਲੱਗਦਾ ਉਧਰ, ਦਮੂ ਨੂੰ ਵੀ ਲੱਗਦਾ। ਉਹ ਕਹਿੰਦੀ ਮੇਰਾ ਸੈਲੀਬ੍ਰੇਟ ਨਹੀਂ ਕਰਦੇ।
ਇਧਰ ਆਪਾਂ ਇੰਨਾ ਕੁਝ ਲੈ ਕੇ ਆਏ ਆ ਦਮੂ ਦੇ ਬਰਥਡੇ ਤੇ ਸੈਲੀਬ੍ਰੇਟ ਕਰਨ ਵਾਸਤੇ, ਤੇ ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ ਨਾ।
ਤੇ ਦਮਨ ਸਵੇਰ ਦੀ ਨਹਾਈ ਨਹੀਂ। ਲੇਟ ਐਕਚੁਅਲੀ ਅਵਤਾਰ ਕਰਕੇ ਹੋ ਗਏ।
ਮੇਰਾ ਚਾਹੇ ਕਰੋ ਚਾਹੇ ਨਾ ਕਰੋ, ਮੈਨੂੰ ਕੋਈ ਫਰਕ ਨਹੀਂ।
ਦਮਨ, ਕੱਪੜੇ ਤਾਂ ਚੇਂਜ ਕਰ ਲੈ ਪੁੱਤ, ਮਾੜੇ ਮਾਸੀ ਦੇ ਟੌਪ ਟੂਪ ਪਾ ਲੈਂਦੀ ਕੋਈ।
ਮੈਂ ਤੇ ਕਿਹਾ, ਮੈਂ ਕਿਹਾ ਵੀ ਤੂੰ ਕੱਪੜੇ ਚੇਂਜ ਕਰ ਲੈ ਨਹਾ ਕੇ।
ਹਾਂ ਪੁੱਤ, ਤੇਰੇ ਬਰਥਡੇ ਨੂੰ ਵੀ ਲਿਆਵਾਂਗੇ।
ਲਿਆਵਾਂਗੇ ਨਹੀਂ, ਉਹਦਾ ਬਰਥਡੇ ਦੇਸੀ ਹੁੰਦਾ।
ਦੇਸੀ ਹੁੰਦਾ ਇਹ, ਵਲੈਤੀ ਹੈ?
ਇਹ ਵਲੈਤੀ ਨਾ ਉਹ।
ਇਹ ਵੀ ਦੇਸੀ ਏ, ਇਹ ਕਿਹੜਾ ਵਲੈਤੀ ਏ?
ਉਹਨੇ ਦੇਖਿਆ ਪੈਂਟ
ਕੀ ਖਾਓਗੇ ਤੁਸੀਂ?
ਤੇ ਇੱਧਰ ਅਵਤਾਰ ਸਿੰਘ ਪੂਰੇ ਰੈਡੀ ਸ਼ੈਡੀ ਹੋ ਕੇ ਆਏ ਨੇ।
ਹੈ ਕੀ ਕੁਝ ਖਾਓਗੇ? ਉਹ ਵੀ ਖਾਵਾਂਗੇ ਆਪਾਂ। ਕੀ ਖਾਵਾਂਗੇ ਆਪਾਂ?
ਜਿਹੜਾ ਕੁਝ ਲੈ ਕੇ ਆਏ ਤੁਸੀਂ ਸਾਡੇ ਵਾਸਤੇ, ਕੇਕ ਹੈ, ਪੀਜ਼ਾ ਵਗੈਰਾ।
ਉਹ ਤਾਂ ਬੱਚਿਆਂ ਵਾਸਤੇ ਲੈ ਕੇ ਆਇਆ, ਤੁਹਾਡੇ ਵਾਸਤੇ ਥੋੜੀ ਲੈ ਕੇ ਆਇਆ।
ਲੈ,
ਮੈਂ ਵੀ ਬੱਚਾ ਹੀ ਹਾਂ।
ਇਹ ਵੀ ਬੱਚਾ ਹੀ, ਕੁਲਵਿੰਦਰ ਸਿੰਘ ਵੀ ਬੱਚਾ ਹੀ ਹੈ।
ਆਏ ਹਾਏ ਹਾਏ, ਤੂੰ ਫਿਰ ਮੰਮੀ ਦਾ ਬੱਚਾ ਹੈ।
ਨਹੀਂ, ਮੈਂ ਤੇਰਾ ਵੀ ਬੱਚਾ ਹਾਂ।
ਲੈ, ਵੱਡੇ ਭਾਈ ਉਹ ਤੁਹਾਡਾ ਬੱਚਾ ਹੈ ਇਹ, ਵਾਕਈ ਸਹੀ ਗੱਲ ਹੈ। ਚਲੋ ਜੀ, ਬੰਦੇ ਇਕੱਠੇ ਕਰੋ, ਕਿੱਥੇ ਆ?
ਤੇ ਲਓ ਜੀ, ਫਤਿਹ ਸਾਡਾ ਹੋ ਗਿਆ ਨਾਰਾਜ਼। ਕੀ ਕਿਉਂ ਨਾਰਾਜ਼ ਹੋ ਗਿਆ ਫਤਿਹ?
ਇਹ ਕਹਿੰਦਾ ਇਹਦਾ ਬਰਥਡੇ ਦੇਸ, ਮੇਰਾ ਬਰਥਡੇ ਦੇਸੀ ਮਨਾਉਂਦੇ ਹੋ ਕਹਿੰਦਾ।
ਦੇਸੀ।
ਲੈ ਦੱਸ।
ਅੱਛਾ,
ਇਸ ਵਾਰ ਐਕਚੁਅਲੀ ਇਹਦਾ ਬਰਥਡੇ ਬਸ ਅੱਧੀ ਰਾਤ ਨੂੰ ਕਿੰਨੇ ਆਣੇ ਨੇ?
ਦਮੂ, ਮੜਿਆ ਕੰਘੀ ਕਰ ਲੈ। ਲੈ,
ਰਹਿ ਜਾਂਦੇ ਆ ਹਮੇਸ਼ਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਕੀ ਕਹਿੰਦੇ ਨਾ, ਨੰਬਰ ਵਧੀਆ ਲੈ ਕੇ ਆਉਣੇ ਨੇ। ਨਹੀਂ, ਐਵੇਂ ਤੁਸੀਂ ਮੈਨੂੰ ਪ੍ਰੋਮਿਸ ਕੀਤਾ ਸੀ,
ਨੰਬਰਾਂ ਦਾ ਕੀ ਹੈ ਕਹਿੰਦੇ।
ਤੁਸੀਂ ਯਾਰ ਇਹੋ ਜਿਹੀ ਗੱਲਾਂ ਕਰਕੇ ਵਿੱਚ ਪੜ੍ਹਾਈ ਕਿਉਂ ਠੋਕ ਦਿੰਦੇ ਹੋ?
ਹੋਰ
ਤੁਸੀਂ ਮੈਨੂੰ ਪ੍ਰੋਮਿਸ ਕੀਤਾ ਸੀ ਫਤਿਹ।
ਇੱਥੋਂ ਤਾਂ ਪਰੇਸ਼ਾਨੀ ਉੱਠ ਖੜਦੀ ਹੈ।
ਹੈਂ ਫਤਿਹ, ਤੁਸੀਂ ਮੈਨੂੰ ਪ੍ਰੋਮਿਸ ਕੀਤਾ ਸੀ ਨਾ
ਹੈਂ,
ਚੱਲ ਆਓ ਭਾਈ, ਆਓ ਆਓ ਫਟਾਫਟ।
ਮੈਂ ਨੰਬਰ ਵਧੀਆ ਲੈ ਕੇ ਆਉਂਗਾ, ਫਿਰ ਮੇਰੇ ਵਾਸਤੇ ਤੁਸੀਂ ਵਰਲਡ ਵਾਈਡ ਲੈ ਕੇ ਆਇਓ।
ਹਾਏ ਕੀ, ਛੱਡ ਦੋ, ਛੱਡ ਦੋ, ਇਹ ਤਾਂ ਛੱਡ ਦੋ, ਤੁਹਾਨੂੰ ਸਰਪ੍ਰਾਈਜ਼ ਦਵਾਂਗੇ।
ਉਹ
ਓ ਵਾਹ,
ਬੁੱਟੇ ਤੈਨੂੰ ਕੀ ਹੋ ਰਿਹਾ?
ਮੰਮਾ ਨੂੰ ਵੀ ਬੁਲਾ ਲਿਓ।
ਮਮਾ ਅੱਗੇ ਫੋਨ ਆਇਆ ਬਸ, ਕਹਿੰਦੇ
ਮੰਮਾ ਨੂੰ ਸੁਣਿਆ ਨਹੀਂ, ਆਵਾਜ਼ ਨਹੀਂ ਸੁਣੀ?
ਚੱਲ ਦਮੂ, ਕੇਕ ਤੇ ਰੱਖ ਕੇ ਲਿਆਈਏ।
ਮੰਮਾ ਕਹਿੰਦੇ ਆਉਂਦੇ।
ਚੱਲ ਲਿਆਓ ਕੇਕ ਰੱਖ ਲਿਆ।
ਆ ਜਾ ਮੱਦੇ।
ਮੈਂ ਆਪਾਂ ਕੁੜੀ ਨੂੰ ਤਿਆਰ ਕਰਨ ਜਾਣਾ ਨਾ, ਮੈਂ ਕੇਕ ਨੂੰ ਤਿਆਰ ਕਰਨ ਜਾਣਾ।
ਮੰਮੀ ਨੂੰ ਬੁਲਾ ਲਓ।
ਉਹ ਸੁੱਤੀਆਂ ਪਈਆਂ ਮੈਨੂੰ ਲੱਗਦਾ ਮੰਮੀ ਹੋਰੀ, ਆਵਾਜ਼ ਮਾਰ ਲਓ। ਆ ਜਾਓ ਫਟਾਫਟ ਆ ਜਾਓ। ਉਹ ਸੁਮਨ ਦਾ ਮੈਸੇਜ ਆਇਆ, ਫਿਰ ਸੁਮਨ ਨੂੰ ਮੈਂ ਕਿਹਾ ਆ ਜਾਓ, ਮੈਂ ਕਿਹਾ ਸੁੱਤੇ ਹੋ ਵਿਚਾਰੇ, ਸੌਂ ਗਏ ਹੋਣਗੇ। ਪੋਟੂ ਦੀ ਮੰਮਾ ਹੋਰੀ ਤਾਂ ਉਹਦੇ ਜੁੱਦੂ ਦੇ, ਮੈਂ ਹੁਣ ਉਹਨਾਂ ਨੂੰ ਆਵਾਜ਼ ਬੁਲਾ ਲਿਆ।
ਕੌਣ, ਜੱਦੂ ਹੋਣੀ? ਹਾਂ।
ਸਾਡੀਆਂ ਸੌਂ ਚੁੱਕੀਆਂ ਨੇ, ਉਹ ਕਹਿੰਦੀਆਂ ਕੇਕ ਕੱਟ ਲਓ, ਰੱਖ ਲਿਓ ਸਾਡੇ ਲਈ।
ਚਲੋ ਕੋਈ ਗੱਲ ਨਹੀਂ,
ਚਲੋ, ਐਕਚੁਅਲੀ ਲੇਟ ਬਹੁਤ ਹੋ ਗਏ ਨਾ।
ਉਹ ਵੀ ਯਾਰ ਲੇਟ ਗਏ ਯਾਰ, ਚੱਕਰ ਇਹ ਹੈ ਲੇਟ ਬਾਹਲੇ ਹੋ ਗਏ। 9 ਵਜੇ ਕਿਹੜੇ ਬਰਥਡੇ ਮਨਾਉਂਦੇ?
9:30 ਹੋ ਗਏ।
6-7 ਵਜੇ ਬਰਥਡੇ ਮਨਾ ਲੈਂਦੇ ਨੇ।
ਹੋਰ
ਹਵਾ ਵੀ ਚੱਲ ਰਹੀ ਹੈ ਅੱਜ ਪੂਰੀ।
ਹੈਂ,
ਹਵਾ ਚੱਲ ਰਹੀ ਪੂਰੀ। ਆਪਣੇ ਪਾਣੀ ਲੱਗਾ ਕੰਧਾਂ ਕੁੰਧਾਂ ਲੱਗਦਾ, ਆਪਾਂ ਤਾਂ ਰੱਬ ਨੂੰ ਹੀ ਹੱਥ ਲਾਤਾ।
ਗਾਡਰ ਰੱਖਣ ਵਾਸਤੇ।
ਕੀ ਕਹਿੰਦੇ ਨੇ, ਗਾਰਡਰ ਰੱਖਣ ਵਾਸਤੇ। ਹਾਂ, ਹੁਣ ਇੱਥੇ ਸੈਲਫ ਆਪਣੀ ਉਹ ਪਊਗੀ, ਸੈਲਫਾਂ ਪੈ ਕੇ ਉਹ ਤੋਂ ਬਾਅਦ ਇੱਥੇ ਲੈਂਟਰ ਪਊਗਾ ਇਹਦੇ ਉੱਪਰ।
ਲਓ ਜੀ, ਬੁਟੀਕ ਦਾ ਇੰਨਾ ਕੁ ਕੰਮ ਹੋ ਗਿਆ ਆਪਣਾ। ਅਵਤਾਰ ਗੱਡੀ ਧਵਾ ਕੇ ਲਿਆਏ ਤੇ ਆਹ ਦੇਖ ਮੌਸਮ। ਗੱਡੀ ਅਵਤਾਰ ਮਾਰ ਪਾਲਿਸ਼ ਪੁਲਿਸ਼ ਕਰਵਾ ਕੇ ਲਿਆਇਆ।
ਅੱਛਾ ਜੀ, ਅੱਛਾ ਜੀ, ਪਾਲਿਸ਼ ਕਰਵਾਈ।
ਹੋਰ ਤੇ ਰਾਤ ਨੂੰ ਕੀ ਬਣਨਾ?
ਉਹ ਕਹਿੰਦੇ ਵੀ ਇਹ ਪਾਲਿਸ਼ ਨਾਲ ਨਾ ਡਸਟ ਜਿਹੜੀ ਆ, ਜਿਹੜੀ ਸੁੱਕੀ ਡਸਟ ਹੈ ਉਹ ਤਾਂ।
ਲਓ ਜੀ, ਦਮੂ ਦਾ ਕੇਕ ਆ ਚੁੱਕਿਆ।
ਆਹ ਤੇ ਚੁੱਕ ਲੋ ਚਾਉਣੇ ਆ, ਪਤਾ ਵੀ ਮਿਸਤਰੀ ਲੱਗੇ।
ਕੋਈ ਨਹੀਂ ਪਤਾ ਮਿਸਤਰੀ ਲੱਗੇ, ਫਿਰ ਕੀ ਹੋ ਗਿਆ, ਰੇਤ ਹੀ ਰੇਤ ਆ, ਕੋਈ ਚੱਕਰ ਨਹੀਂ। ਮਾਸੀ ਨੂੰ ਬੁਲਾ ਲਿਆ ਅਮਨ ਨੂੰ, ਕਿ ਆ ਜਾ ਛੇਤੀ, ਅੱਗੇ ਲੇਟ ਹੋ ਗਿਆ।
ਉਹਨੂੰ ਕਿਹਾ ਬਾਅਦ ਚ ਕਰ ਲਈ, ਆਰਡਰ ਲੈ ਲਈ।
ਗਲਾਸ ਲਿਆਇਆ ਗਗਨ ਕੋਲਕ ਵਾਸਤੇ, ਕੱਚ ਦੇ।
ਇਦਾਂ ਹੀ ਪੈਪ ਲਾ ਲਓ ਇਹਦੇ ਚ ਹੀ।
ਕੱਚ ਦੇ ਨਹੀਂ, ਕੱਚ ਦੇ ਲਾਇਆ ਬਬਲੀ ਹੁਰੀ ਵੀ ਨੇ।
ਕੱਚ ਦੇ ਨਹੀਂ, ਸਟੀਲ ਦੇ ਲੈਣੀ ਆ। ਅੱਛਾ।
ਤੇ
ਬਬਲੀ ਕਹਿੰਦੀ ਕੀ ਪ੍ਰੋਗਰਾਮ ਹੈ? ਉਹ ਮੈਸੇਜ ਆ ਗਿਆ, ਕਹਿੰਦੀ ਤੁਸੀਂ ਸਵੇਰ ਦੇ ਕਿੱਥੇ ਸੀ? ਮੈਂ ਕਿਹਾ ਅਸੀਂ ਤਾਂ ਸਟੇਟਸ ਹੀ ਹੁਣ ਪਾਇਆ, ਸਾਨੂੰ ਤੇ ਚੇਤਾ ਹੀ ਨਹੀਂ ਸੀ। ਮੈਂ ਆ ਜਾਓ ਮਾਵਾਂ ਧੀਆਂ।
ਕਾਹਦਾ ਮੈਸੇਜ ਹੈ? ਆ ਨਹੀਂ ਬੁਲਾ ਲਾ ਉਹਨਾਂ ਨੂੰ, ਸੁਮਨ ਭੈਣ ਸੁਮਨ ਨੂੰ।
ਮੈਂ ਕਿਹਾ ਉਹ ਤਾਂ ਵਿਚਾਰੇ ਸੌਂ ਗਏ ਜੱਦੂ ਹੁਰੀ ਤਾਂ।
ਹਾਏ ਹਾਏ, ਉਹ ਤਾਂ ਖੱਪ ਗਏ ਹੋਣਗੇ ਵਿਚਾਰੇ ਉਹਦੇ ਮਿਸਤਰੀਆਂ ਕਰਕੇ।
ਹੋਰ
ਫੋਨ ਤੇ ਕਰ ਉਹਨੇ, ਗੁੱਸਾ ਕਰ ਜਸਵਿੰਦਰ ਨੇ ਮੇਰੀ ਜਾਨ ਨਹੀਂ ਛੱਡਣੀ। ਹੋਰ ਫੋਨ ਲਾ ਦੇ।
ਫੋਨ ਕਰ ਜਸਵਿੰਦਰ ਨੂੰ, ਮੇਰੇ ਕੋਲ ਨੰਬਰ ਹੈ ਨਹੀਂ ਜਸਵਿੰਦਰ ਦਾ।
ਤੁਹਾਡੇ ਰੂਬਰੂ ਕੀਤਾ ਜਾ ਰਿਹਾ।
ਉਹ ਕਹਿਣਗੇ ਫੌਜੀ ਕੇ ਪੁੱਠੇ ਅੱਧੀ ਰਾਤ ਨੂੰ।
ਬੜਾ ਘੈਂਟ ਆ, ਘੈਂਟ ਆ। ਚਾਕਲੇਟ ਕੇਕ ਹੈ ਨਾ ਪੂਰਾ?
ਹਾਂ, ਚਾਕਲੇਟ ਕੇਕ ਆ।
ਅੰਦਰ ਵੀ ਚਾਕਲੇਟ ਹੈ?
ਹਾਂ, ਸਾਰਾ ਚਾਕਲੇਟ, ਡਬਲ ਚਾਕਲੇਟ ਆ ਪਤਾ
ਬਰਾਊਨ ਬਰਾਊਨ ਹੈ ਅੰਦਰ,
ਫੌਜੀ ਦੇ ਫੌਜੀ ਟੋਲੇ ਦੇ ਵੇਲੇ ਦੇ ਕੰਮ
ਬਾਕੀ ਹੁਣ
ਪਤਾ ਨਹੀਂ ਹੈਗਾ ਵੀ ਅੰਦਰ ਬਰਾਊਨ ਹੈ ਕੀ ਹੈ।
ਕਵੇਲੇ ਦੀਆਂ ਟੱਕਰਾਂ।
ਪਤਾ ਨਹੀਂ, ਉਹ ਕਹਿੰਦਾ ਡਬਲ ਚਾਕਲੇਟ ਹੈ, Double chocolate.
ਹਾਏ ਕਲਿੰਦਰ, ਕਲਿੰਦਰ ਐ ਕਰ ਕਰ।
ਮੇਰਾ ਮਜ਼ਾਕ ਨਾ ਉਡਾਇਆ ਕਰ ਮੈਂ ਭਗਤ ਬੰਦੇ ਦਾ।
ਹਾਏ ਹਾਏ ਹਾਏ
ਹਾਂ,
ਪੁੱਤਰੀ ਤੁਸੀਂ ਰੱਖ ਦੋ ਤੇ 2 ਮਿੰਟ ਕੋਈ ਕੈਮਰਾ ਸੰਭਾਲੇ, ਰੱਖ ਦੇ।
ਭਗਤ ਬੰਦਾ ਯੁੱਧਵੀਰ। ਲੈ ਗਗਨ, ਸਾਡਾ ਮੂੰਹ ਹੈਗਾ ਆਪਣੇ ਕੋਲ ਕੁਝ ਵੀ ਵਾਲਾ।
ਹਾਏ ਨਹੀਂ, ਉਹ ਰੁੱਸ ਗਿਆ।
ਡੋਮੀਨੋਜ਼ ਕੋਲਡ ਡਰਿੰਕ ਪਿਆ।
ਨਹੀਂ, ਉਹ ਉਹਨੂੰ ਕਵਾਂਗੇ ਤੇਰੇ ਵਾਸਤੇ ਸਰਪ੍ਰਾਈਜ਼ ਲਿਆਂਦਾ, ਬੁਲਾ ਉਹਨੂੰ।
ਹੋਰ ਰੁੱਸ ਗਏ, ਕੀ ਹੋ ਗਿਆ ਸੀ?
ਇੱਕ ਗਲਾਸ ਪਾਣੀ ਲਿਆ ਦੇ ਠੰਡਾ, ਬੜੀ ਪਿਆਸ ਲੱਗੀ ਸੀ, ਬੜਾ ਖੱਪ ਕੇ ਆਏ ਆ।
ਯਾਰ ਕੇਕ ਖਤਮ ਹੋ ਗਿਆ ਲੱਗਦਾ, ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਕੇਕ ਹੈ।
ਵੈਸੇ ਤਾਂ ਕਹਿੰਦਾ ਸੀ ਡਬਲ ਚਾਕਲੇਟ ਆ, ਬਾਕੀ ਦੇਖੋ ਹੁਣ। ਆਹ ਤਾਂ ਚੱਕਦੇ ਰੀਲਾਂ।
ਲੈਸ਼ਾਂ ਲੂਸ਼ਾਂ।
ਫੋਨ ਆ ਰਿਹਾ।
ਨਹੀਂ ਤਾਂ ਚੁੱਕੀ ਪੁੱਤ ਡੈਰੀ ਡੂਰੀ ਇਥੋਂ ਜਗ੍ਹਾ ਜੁਗਾ ਬਣਾ ਲਓ, ਉਹ ਵੀ ਆਉਣਗੇ ਸੁਮਨ ਹੋਰੀ ਵੀ ਆ, ਜੱਦੂ ਵੀ ਨਹੀਂ ਵੀ।
ਕਰਤਾ
ਹਾਂ, ਮੈਂ ਕਾਕਾ ਜੁੱਦੂ ਨੂੰ ਜਾਗ ਰਿਹਾ ਸੀ ਤੇ
ਉਹਨੂੰ ਬੁਲਾ ਮਾੜਾ ਜਿਹਾ।
ਮੈਂ ਕਹਿ ਰਿਹਾ, ਮੈਂ ਕਿਹਾ ਠੰਡੇ ਤਾਂ ਹੋ ਗਏ ਹੁਣ ਇਹ।
ਦਮੂ, 2 ਮਿੰਟ, 2 ਮਿੰਟ ਗੁੱਸਾ ਨਾ ਕਰੀ।
ਕੀ ਪੀਜ਼ੇ
ਮੈਂ ਕਹਾਂਗੀ ਦਮੂ ਦਾ ਬਰਥਡੇ ਆ,
ਅਸੀਂ ਵੀ ਆਈਆਂ ਆ ਗਏ, ਅਸੀਂ ਤਾਂ ਪੈ ਗਏ ਤੇ।
ਤੁਸੀਂ ਪੈ ਗਏ ਸੀ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਪੁੱਤਰੀ, ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਅੰਕਲ, ਹੈਪੀ ਬਰਥਡੇ।
ਸਤਿ ਸ਼੍ਰੀ ਅਕਾਲ ਪੁੱਤ।
ਪਹਿਲਾਂ ਦੱਸਿਆ ਹੀ ਨਹੀਂ।
ਉਧਰੋਂ ਇਹ ਤਾਂ ਵਿਚਾਰਾ ਮੂਡ ਖਰਾਬ, ਹਾਲਤ ਦੇਖ ਲੈ ਉਹਦਾ ਕੀ ਬਣਿਆ ਪਿਆ।
ਕਹਿੰਦੇ ਉਦੋਂ ਆਈ ਸੀ, ਦੱਸਿਆ ਹੀ ਨਹੀਂ। ਮੈਂ ਤੁਹਾਡਾ
ਇਹਨੂੰ ਤਾਂ ਸਟੇਟਸ ਤਾਂ ਮੈਂ ਪਾਇਆ 7:30।
ਸਟੇਟਸ ਦੇਖ ਕੇ ਮੈਸੇਜ ਕੀਤਾ, ਮੈਂ ਪਹਿਲਾਂ ਹੀ ਆਈ, ਉਦੋਂ ਪਤਾ ਨਹੀਂ ਸੀ।
ਇਹਨੇ ਫਿਰ ਦੱਸਿਆ ਹੀ ਨਹੀਂ ਨਾ ਕਿਸੇ ਨੂੰ, ਗੁੱਸੇ ਹੋ ਗਈ ਸੀ ਇਹ ਕਿ ਮੇਰਾ ਚੇਤਾ ਹੀ ਨਹੀਂ ਕਿਸੇ ਨੂੰ ਬਰਥਡੇ।
ਅੱਛਾ, ਸਵੇਰ ਦਾ ਕਿਸੇ ਨੂੰ ਨਹੀਂ ਯਾਦ ਸੀ।
ਰਾਤੀ 12 ਵਜੇ ਤਾਂ ਯਾਦ ਆ ਗਿਆ ਤੇ ਅਸੀਂ ਸੰਗਰੂਰ ਤੁਰ ਗਏ।
ਦਿਨੇ ਭੁੱਲ ਗਏ ਕੰਮਾਂ 'ਚ।
ਇਹਨੇ ਟੇਢੇ ਹੋ ਬਣਾ ਰਿਹਾ।
ਭਾਜੀ ਖੰਨੇ ਯਾਦ ਆ ਆਪਾਂ ਫਤਿਹ ਦਾ ਬਰਥਡੇ ਸੈਲੀਬ੍ਰੇਟ ਕੀਤਾ ਸੀ, ਤੁਸੀਂ ਬੁਲਟ ਲੈ ਕੇ ਆਏ ਸੀ।
ਉਹ ਨਾ ਕਿੰਨਾ ਵੱਡਾ ਬਰਥਡੇ ਸੈਲੀਬ੍ਰੇਟ
ਹਾਂ।
ਤੇ ਆਹ ਦੇਖ, ਅੱਜ ਮੈਂ ਫਤਿਹ ਵਾਸਤੇ ਲਿਆਂਦਾ ਸਰਪ੍ਰਾਈਜ਼।
ਕੀਤਾ ਸੀ। ਇਹ ਵੀ ਤੇਰਾ ਵੀ ਕਰਾਂਗੇ, ਪਾਪਾ ਅੱਜ ਨਾਲ ਹੀ ਤੇਰਾ ਵੱਡਾ ਕਰਾਂਗੇ।
ਆਹ ਦੇਖ, ਫਤਿਹ ਵਾਸਤੇ ਸਰਪ੍ਰਾਈਜ਼ ਆਹ।
ਕਹਿੰਦਾ ਮੇਰਾ ਬਰਥਡੇ ਤਾਂ ਦੇਸੀ ਜਿਹਾ ਮਨਾਉਂਦੇ, ਕਹਿੰਦਾ ਇਹਦਾ।
ਮਸਤ, ਇਹਨਾਂ ਦਾ ਵਧੀਆ ਬਣਾਇਆ, ਉਹ ਤਾਂ ਯਾਦ ਵੀ ਨਹੀਂ ਵਿਚਾਰੀ ਦੇ।
ਹਾਂ, ਇਹਨਾਂ ਦਾ ਵਧੀਆ।
ਓਏ
ਉਹਦੇ ਕੀ ਪਤਾ ਸਾਨੂੰ ਰਾਤ 12 ਵਜੇ ਆ ਸੀ, ਦਿਮਾਗ ਇਹਦਾ ਸਟੇਟਸ ਵੀ ਨਹੀਂ ਪਾਇਆ ਕਿਤੇ ਸੀ।
ਉੱਥੇ ਬੈਠੋ, ਮੈਂ ਦਵਾਂ।
ਆਈ ਤਾਂ ਕਹਿੰਦੇ ਵੀ ਇਹ ਤਾਂ ਕਿਸੇ ਦੇ। ਮੈਂ ਆਂਟੀ ਦਾ ਸਟੇਟਸ ਦੇਖ ਕੇ ਮੈਸੇਜ ਕੀਤਾ, ਮੈਂ ਕਿਹਾ ਹੈਪੀ ਬਰਥਡੇ, ਮੈਂ ਕਿਹਾ ਅੱਜ ਹੈ।
ਇਹ ਮੈਨੂੰ ਕਹਿੰਦੀ ਅੱਜ ਆ। ਮੈਂ ਕਿਹਾ
ਸਾਰਾ ਦਿਨ ਖੇਡਦੀਆਂ ਰਹੀਆਂ।
ਨਹੀਂ, ਮੈਂ ਹੈਰਾਨ ਹੋ ਕੇ ਲਿਖਿਆ, ਮੈਂ ਕਿਹਾ ਅੱਜ ਹੈ।
ਇਹ ਹੈਰਾਨ ਹੋ ਗਈ ਵੀ ਬਰਥਡੇ ਵਾਲੀ ਨੂੰ ਤਾਂ ਪਤਾ ਨਹੀਂ ਹੈਗਾ।
ਅਸੀਂ ਤਾਂ ਅਸੀਂ ਇਹਨੂੰ ਹੋਰ ਸਰਪ੍ਰਾਈਜ਼ ਦਿੱਤਾ ਅੱਜ।
ਇਹਦੇ ਕੱਪੜੇ ਇੱਥੇ ਨਹੀਂ ਸੀ ਹੈਗੇ।
ਮੈਂ ਇਹਨੂੰ ਕਿਹਾ, ਮੈਂ ਦਮਨ ਨੂੰ ਕਿਹਾ, ਮੈਂ ਗੋਹੇ ਦਾ ਬੱਠਲ ਭਰ।
ਤੁਸੀਂ ਅੜੀਏ ਬਰਥਡੇ ਵਾਲੇ ਦਿਨ ਉਹਨੂੰ
ਨਾ ਇਹਨੇ ਕਿਹਾ ਮੈਂ ਹੱਥਾਂ ਨਾਲ ਨਹੀਂ ਭਰਦੀ, ਮੈਂ ਕਿਹਾ ਫੋੜੇ ਨਾਲ ਭਰ ਕੇ
ਇਹਦੇ ਕੱਪੜੇ ਇੱਥੇ ਨਹੀਂ ਤੇ ਮੈਨੂੰ ਕਹਿੰਦੀ ਉਹ ਕਹਿਣਗੇ ਉਹੀ ਕੱਪੜੇ ਪਾ ਕੇ ਫੇਰ ਆ ਗਈ। ਮੈਂ ਕਿਹਾ ਕੋਈ ਗੱਲ ਨਹੀਂ, ਕਹਿ ਦੀ ਮੇਰੇ
ਅੱਛਾ, ਫੇਰ ਕੀ ਹੋਇਆ?
ਯਾਰ ਪਤਾ ਕਦੋਂ ਦਾ ਅਵਤਾਰ ਦੇ ਆਫਿਸ ਦੇ ਕੰਮ ਕਰਕੇ ਅਸੀਂ ਤਾਂ ਇੰਨੇ ਫਸੇ ਮਜਬੂਰ, ਕੀ ਕਰੀਏ ਕੀ ਕਰੀਏ, ਕਦੋਂ ਆਏਗਾ ਕਦੋਂ ਚੱਲਾਂਗੇ, ਕਦੋਂ ਆਏਗਾ ਅਵਤਾਰ ਕਦੋਂ ਚੱਲਾਂਗੇ।
ਕੱਪੜੇ ਇੱਥੇ।
ਅਗਲੀ ਵਾਰ ਫਤਿਹ ਦਾ ਬਰਥਡੇ ਭਾਈ ਆਪਾਂ ਵਲੈਤੀ ਮਨਾਉਣਾ ਹੈ, ਕਹਿੰਦਾ ਮੇਰਾ ਦੇਸੀ ਮਨਾਇਆ ਇਸ ਵਾਰ।
ਦੇਸੀ।
ਥਾਂ ਖਾਲੀ ਕਰ ਦਿਓ, ਬਾਹਰ ਟੈਂਟ ਲਾਣੇ
ਕੋਈ ਗੱਲ ਨੀ।
ਬਬਲੀ ਘਰੇ ਟੈਂਟ ਲਾ ਲਾਂਗੇ।
ਹਾਂ, ਤੇਰੀ ਫਰੈਂਡ ਦੇ ਘਰੇ।
ਹਾਂ ਹਾਂ,
ਅੱਜ ਕੀ ਹੋਇਆ ਸੀ ਗਗਨ ਨਾਲ?
ਕੀ ਹੋਇਆ ਸੀ?
ਗਾਈ ਨਾਲ ਕੀ ਹੋ ਗਿਆ ਸੀ?
ਗਾਈ ਖੁੱਲ ਜਾਂਦੀ ਸੀ ਸਾਡੇ, ਗਾਈ ਕਹਿੰਦਾ ਉਹਨੂੰ ਕੱਟੀ ਨੂੰ, ਕੱਟੀ ਨੂੰ ਹੈ।
ਪਤਾ ਹੈ ਨਹੀਂਗਾ ਕੱਟੀ ਨੂੰ ਗਾਈ ਤੇ।
ਹਾਂ, ਮਾੜਾ ਜਿਹਾ ਮਾਈਕ੍ਰੋਵੇਵ ਗਰਮ ਕਰਨਾ।
ਉਹਨੇ ਉਹ ਕੀਤਾ, ਉਹਨੇ ਸੰਗਲ ਇੱਕੋ ਲੱਤ
ਕਰਨਾ ਗਰਮ, ਦੇਖੀ ਹੁਣ, ਦੇਖੀ ਮਾੜਾ ਹੱਥ ਲਾ ਕੇ, ਨਹੀਂ ਤਾਂ ਗਰਮ ਕਰ ਲਓ।
ਮੈਨੂੰ ਤਾਂ ਲੱਗ ਰਹੇ ਡੱਬੇ ਗਰਮ ਹੀ ਨੇ, ਡੱਬੇ ਤਾਂ ਗਰਮ ਹੀ ਲੱਗ ਰਹੇ ਨੇ, ਬਾਕੀ ਦੇਖ ਲਓ ਜੇ ਕਰਨੇ ਆ।
ਪਹਿਲਾਂ ਕੇਕ ਕੱਟੋ, ਇਹ ਬਾਅਦ
ਚਲੋ ਫਟਾਫਟ ਕੇਕ ਕੱਟੋ ਯਾਰ, ਮੈਨੂੰ ਪਿਆਸ ਲੱਗ ਰਹੀ ਹੈ ਪੀਣ ਨੂੰ।
ਮੰਮੀ ਨੂੰ ਵੀ ਕੀਤਾ ਫੋਨ।
ਭਾਜੀ ਕਹਿੰਦੇ ਮੈਨੂੰ ਪਿਆਸ ਲੱਗ ਰਹੀ ਹੈ। ਹੈ ਤਾਂ ਠੰਡੇ ਨੜੀਏ।
ਮਾਈਕ੍ਰੋਵੇਵ ਗਰਮ ਤਾਂ ਕਰੋ।
ਚਲੋ ਕੋਈ ਗੱਲ ਨਹੀਂ ਯਾਰ, ਬਹੁਤ ਟਾਈਮ ਲੱਗ ਜੂਗਾ।
ਹੋਰ ਬਹੁਤ ਡੱਬੇ ਮੈਂ ਲੈ ਆਉਂਗੀ।
ਠੰਡੇ ਖਾ
ਕੇਕ ਤਾਂ ਕੱਟੋ, ਕੇਕ ਖਾਓ ਨਾ।
ਚੱਲ ਦਮੂ ਬਹਿ ਜਾ।
ਨਹੀਂ, ਉਹਨਾਂ ਆਉਣਾ ਨਹੀਂ ਕਿਸੇ।
ਅਸਾਂ ਜੁੱਦੂ ਨੂੰ ਕਹਿ ਕੇ ਖੜ ਜਾ, ਖੜ ਜਾ। ਮੈਂ ਲਾਇਆ ਫੋਨ, ਉਹਨੂੰ ਕਹਿੰਦੇ ਆ ਗਏ ਬਸ।
ਅੱਛਾ, ਦੇਖ ਕੇ ਤੇ ਪਹਿਲਾਂ ਮੈਂ ਕਹਿੰਦੀ ਸੀ ਮੈਨੂੰ, ਮੈਂ ਉਧਰ ਦੀ ਲੰਘ ਜਾਣਾ।
ਮੈਂ ਕਿਹਾ ਮੈਂ ਉਹਨਾਂ ਨੂੰ ਬਾਅਦ ਮੈਂ ਤਾਂ ਤੁਹਾਡੇ ਘਰੇ ਨੇ ਉਹ।
ਨਾ ਨਾ, ਹੁਣ ਰਾਤ ਨੂੰ ਤਾਂ ਘਰੇ ਆ ਜਾਂਦੇ ਆ।
ਹਲੇ ਲੈਂਟਰ ਥੱਲੇ ਪੈਂਦੇ ਨੇ।
ਨਾ, ਉਹਨਾਂ ਵਿਹੜੇ 'ਚ ਪੈਂਦੇ ਪੱਖਾ ਲਾ ਕੇ। ਦੋ ਕੁ ਦਿਨ ਪਏ ਤੇ ਉਧਰ ਜਿੱਦੂ ਵੀ ਪਿਆ ਤੀ ਉਹ ਵੀ।
ਤੂੰ ਐ ਰੁੱਸ ਕਾਹਤੋਂ ਗਿਆ? ਮੈਂ ਕਿਹਾ ਸੀ ਨਾ ਅਵਤਾਰ ਤੁਹਾਨੂੰ ਇਹਨੇ ਰੁੱਸ ਜਾਣਾ।
ਇਹ ਮੇਰਾ ਬੱਚਾ ਹੈ ਛੋਟਾ ਜਿਹਾ।
ਛੋਟਾ ਜਿਹਾ ਬੱਚਾ ਤੇ ਹੁਣ ਰੁੱਸ ਗਿਆ।
ਨਹੀਂ ਨਹੀਂ, ਰੁੱਸਦਾ ਨਹੀਂ ਹੈਗਾ, ਇਹ ਫਤਿਹ ਸਿੰਘ ਹੈ।
ਨਹੀਂ, ਇਹਦਾ ਬਰਥਡੇ ਮਨਾਵਾਂਗੇ, ਇਹਦਾ ਪਾਪਾ ਆਊਗਾ, ਫਿਰ ਆਪਾਂ ਟੈਂਟ ਲਾਵਾਂਗੇ।
ਆਰਕੈਸਟਰਾ ਲਿਆਵਾਂਗੇ, ਬਲਾਸਟਰ ਜੋੜੀ ਲਿਆਵਾਂਗੇ ਉਦੋਂ।
ਹਾਂ, ਬਲਾਸਟਰ ਜੋੜੀ
ਮੈਂ ਲੱਗੂਗਾ ਸਟੇਜ ਤੇ ਨੱਚਣ ਨਾਲ।
ਉਹਨੂੰ ਸੱਦਾਂਗੇ, ਟੈਡੀ ਬੀਅਰ ਜਿਹਾ ਨਹੀਂ ਲੈ ਕੇ
ਪਾਪਾ, ਮੈਂ ਗਾਣੇ ਗਾਊਂਗਾ ਨਾਲ, ਠੀਕ ਹੈ?
ਉਹਨਾਂ ਨੇ ਉਹਦਾ
ਚਾਰ ਆਰਕੈਸਟਰਾ ਨੇ ਬਾਰ ਬਾਰ ਸੂਟ ਬਦਲ ਬਦਲ ਆਉਣਗੀਆਂ, ਦੇਖੀ ਤਾਂ ਸਹੀ ਜਦੋਂ ਫਤਿਹ ਦਾ ਬਰਥਡੇ ਹੋਇਆ।
ਹਾਂ। ਮਾਤਾ ਸਾਡੀਆਂ ਸੌਂ ਗਈਆਂ, ਕਹਿੰਦੇ ਤੁਸੀਂ ਕੱਟ ਲਓ ਕੇਕ, ਰੱਖ ਲਿਓ। ਮੈਂ ਕੇਕ ਦੇਖਾਂਗੇ ਜੇ ਬਚ ਗਿਆ।
ਜੇ ਬਚ ਗਿਆ ਤਾਂ ਰੱਖ ਲਾਂਗੇ।
ਆਈਆਂ ਨੀ?
ਆਹ ਪਤਾ ਨਹੀਂ ਬਾਅਦ ਚ ਫੇਰ ਮਾਰ ਕੇ ਮੇਰਾ ਫੋਨ ਕਿੱਥੇ ਵੇ?
ਕਰ ਮੜੇ ਫੋਨ।
ਨਾ ਕਹਿ ਰਹੇ ਸੀ, ਕਹਿੰਦਾ ਆਂਟੀ ਆ ਗਏ ਬਸ।
ਅਸੀਂ ਤਾਂ ਕਹਿ ਅੱਗੇ ਹੀ ਲੇਟ ਆ ਭਰਾਵਾ।
ਜਿਹੜੇ ਮੁੱਖ ਮਹਿਮਾਨ ਹੁੰਦੇ ਨੇ, ਲੇਟ ਹੀ ਆਉਂਦੇ ਨੇ।
ਫਤਿਹ ਬਾਰੇ ਸੀਮਟ ਹੈ, ਹੁਣ ਨੰਗੇ ਪੈਰੀਂ ਜਾਈ ਨਹਾਉਂਦੇ ਦੁੱਧ ਹੋਣੀ ਆਪਣੀਆਂ ਮੱਝਾਂ।
ਖਾਲ ਚ।
ਉਹ ਜਿਹੜੀ ਨਾਲੀ ਜੀ ਨਹੀਂ ਹੁੰਦੀ ਨਾਲ ਜਿਹੜੀ।
ਅੱਛਾ, ਉਹ ਤੇ ਲੈ ਕੇ ਆ ਗਈ। ਮੈਂ ਕਹਿੰਦਾ ਬਾਹਰ
ਰੋਬਣ ਨੂੰ ਲੈ ਕੇ ਆਉਣਾ ਸੀ।
ਹੈ?
ਰੋਬਣ ਨੂੰ ਲੈ ਕੇ ਆਉਣਾ ਸੀ ਇੱਥੇ।
ਉਹਨੇ ਇਹਦਾ ਕੇਕ ਹੀ ਸਾਰੇ ਬਣ ਦੇਣਾ ਸੀ।
ਉਹ ਤਾਂ ਸਾਡੀ ਪੂਰੀ ਪਲੈਨਿੰਗ ਚੱਲ ਰਹੀ ਸੀ, ਉਹ ਕੁੱਤਾ ਲਿਆਉਣ ਦੀ ਉਹਨਾਂ ਨਾਲ ਦਾ।
ਕਿਹੜਾ ਪਰ ਚੱਕਰ ਤੇ ਭਾਈ ਡਰ ਲੱਗਦਾ, ਬਿੱਲੀ ਅੱਜ ਪਤਾ ਕਿਵੇਂ ਤੜਫ ਤੜਫ ਕੇ ਮਰੀ ਹੈ, ਦਿਲ ਨੂੰ ਕੁਝ ਹੋਈ ਜਾਵੇ।
ਮਰੀ ਨਹੀਂ ਹੈਗੀ, ਹੁਣ ਟੀਕਾ ਤਾਂ ਲਵਾਤੇ ਸੀ, ਹੁਣ ਉਹਨੇ ਨਹੀਂ ਪਤਾ ਦੁੱਧ ਪੀਤਾ ਕਿ ਨਹੀਂ।
ਹੈ ਕਿੱਥੇ ਵੇ ਉਹ?
ਇੱਥੇ ਹੀ ਲਿਆਉਣਾ ਸੀ ਨਾ।
ਉੱਥੇ ਟਰਾਲੀ 'ਚ ਰੱਖੀ ਪਈ ਹੈ ਉਹ।
ਉੱਥੇ ਨਹੀਂ ਉਹ ਬਚਦੀ ਸੀ।
ਬਚਦੀ ਘਰੇ ਵੀ ਨਹੀਂ ਉਰੇ, ਜੇ ਬਚਣੀ ਹੋਊਗੀ ਤਾਂ ਉਹਦੀ ਕਿਸਮਤ ਚੰਗੀ ਹੋਈ ਤਾਂ ਬਚ ਜੂਗੀ ਐਵੇਂ ਹੀ।
ਕਿੱਥੇ?
ਇੰਜੈਕਸ਼ਨ ਲਵਾਤਾ।
ਹੋ ਰਹੀ ਸੀ ਹੋਰ ਹੀ ਤਰ੍ਹਾਂ ਜਵਾਬ।
ਉਹ ਲੱਗ
ਭਾਬੀ ਦੀ ਲੱਤਾਂ ਵੀ ਟੁੱਟ ਗਈਆਂ ਸੀ ਦੋਨੇ, ਅੱਗੇ ਵਾਲੀ ਪਿੱਛੇ ਵਾਲੀਆਂ।
ਮੋਟਰਸਾਈਕਲ ਵੱਜਿਆ।
ਮੋਟਰਸਾਈਕਲ ਚੀਜ਼ ਨੇ ਮਾਰਿਆ ਚੱਕ ਕੇ।
ਰੋਡ ਤੇ ਜੀ।
ਆ ਗਈ, ਆ ਗਈ।
ਰੋਡ ਤੇ ਹੀ ਕੰਮ ਹੈ।
ਰਾਏ ਦਾ ਹੀ ਬੰਦ ਨੈਟ।
ਚਲੋ ਵੀ।
ਜਸ਼ਨ ਕਿੱਥੇ ਆ?
Get ready, 1 2 3 start.
ਖੜ ਜੋ, ਸਟਾਰਟ ਰੰਗਾ।
ਰਾਏ ਦਾ ਵੀ ਲੱਗਣ ਡਿਆ।
ਪਾਪਾ
ਪਾਪਾ ਬੈਠ।
ਨਹੀਂ, ਉਹ ਕੈਂਡਲ ਨਹੀਂ ਲਾਉਣਾ, ਕੈਂਡਲ।
ਮੈਨੂੰ ਆਵਾਜ਼ ਮਾਰੀ ਹੈ ਓਏ।
ਕੈਂਡਲ।
ਕੈਂਡਲ ਵਗੈਰਾ।
ਕੈਂਡਲ ਕੁੰਡਾ।
ਅਰੇ ਕੁੱਤੇ ਦਾ ਗਾਹ ਪਾ ਕੇ ਰੱਖਦਾ, ਉਧਰ ਵੀ ਲਿਆ, ਉਧਰ ਵੀ ਲਿਆ।
ਚੱਲ ਮੇਰਾ ਸ਼ੇਰ, ਬੱਚੇ ਸਾਡੇ ਜਵਾਨ ਹੋ
ਆ ਗਏ ਸਾਰੇ, ਆ ਗਏ।
Happy birthday to you.
Happy birthday to you. Cake ਵੱਲ ਵੇਖ ਕੇ Happy birthday Damu.
Happy birthday Fateh. Happy birthday Fateh.
Fateh ਨੂੰ ਕਰੋ ਹੈਪੀ ਬਰਥਡੇ।
ਉਹਨੇ ਫਤਿਹ ਦਾ ਮਨਾ ਦੋ
ਫਤਿਹ ਦਾ ਹੀ ਹੁੰਦਾ ਹਮੇਸ਼ਾ।
ਫਤਿਹ ਦੀ ਹੁੰਦਾ ਪਹਿਲਾਂ ਸਾਰੇ, ਕੋਈ
ਕੋਈ ਵੀ ਕੇਕ ਹੋਵੇ ਫਤਿਹ ਨੇ ਕੱਟਣਾ।
ਹੋਰ।
ਪੱਕਾ ਠੀਕ ਹੈ ਮੇਰਾ।
ਸਹੀ ਗੱਲ ਹੈ।
ਓਹੋ।
ਹਾਏ ਹਾਏ ਫਤਿਹ।
ਹੈ ਮੇਰਾ ਗਲਾ ਵਾਧੂ।
ਕੀ ਕਹਿੰਦਾ?
ਜ਼ਿਆਦਾ ਵਧੀਆ ਲੱਗਦਾ, ਸਵਾਦ ਹੈ।
ਸਵਾਦ ਲੱਗਿਆ।
ਮੈਨੂੰ ਕਹਿੰਦਾ ਤੂੰ ਤਾਂ ਮੈਨੂੰ ਜਮੀ ਨੀ ਵਧੀਆ।
ਚੱਕ ਕੇ ਪਾ ਦੋ ਚਮਚ।
ਚੰਗਾ ਕਿਹੜਾ ਲੱਗਦਾ ਮੈਨੂੰ ਹੁਣ ਕਹਿ ਕੇ ਟਾਈਮ ਮੈਂ ਬਬਲੀਆਂ ਗਾਈਆਂ ਨੇ ਕਿ ਮੱਝ ਕਹਿੰਦਾ ਤੇਰੇ ਵਰਗੀਆਂ ਨੇ।
ਅੱਜ ਦੇ ਦਿਨ ਤਾਂ ਗੱਲਾਂ ਬੰਦ ਕਰ 2 ਮਿੰਟ।
ਅੱਜ ਤਾਂ ਕੇਕ ਕੱਟ ਲਓ, ਅੱਗੇ ਦਾ ਬਰਥਡੇ ਨਹੀਂ ਚੇਤਾ ਸੀ ਸਵੇਰ ਦਾ।
ਮਜ਼ਾ ਨਹੀਂ ਇਕੱਠੀਆਂ ਹੋਈਆਂ।
ਤਾਂ ਹੀ ਤਾਂ
ਹੋਰ।
ਹੈਲੋ, ਗੱਲਾਂ ਮਾਰ ਰਹੇ ਹੋ।
ਅੱਧੀ ਰਾਤਾਂ ਨੂੰ।
ਰਾਤ ਚੇਤਾ ਆ ਗਿਆ ਸੀ, ਸਵੇਰੇ ਫੇਰ ਭੁੱਲ ਗਿਆ ਅੰਦਰ ਲੜਾਈਆਂ ਚ।
ਲੜ ਲਈਆਂ ਤਾਂ ਕਹਿੰਦਾ ਕੰਮ ਤੇ
ਲਓ ਬਈ, ਤੁਸੀਂ ਵੀ ਆਓ ਚਾਚੇ ਚਾਚੀਆਂ।
ਕੰਮ ਘੱਟ ਲੜਾਈ ਵੱਧ ਹੈ। ਨਾ ਲਾਈ ਨਾ ਮੂੰਹ ਤੇ ਨਾ ਲਾਈ ਉਹ ਵਿਚਾਰੀ ਦੇ।
ਆਓ ਦੇ, ਆਓ ਦੇ, ਆਓ ਦੇ।
ਮੂੰਹ ਤੇ ਧੋਤਾ
ਕੇਕ ਸਵਾਦ ਹੈ, ਕੇਕ ਸਵਾਦ ਹੈ।
ਕਿੱਥੋਂ ਲਿਆਂਦਾ ਕੇਕ?
ਭਾਵੇਂ ਲੇਟ ਮਿਲਿਆ ਪਰ ਸਵਾਦ ਮਿਲ ਗਿਆ ਯਾਰ।
ਉਹ ਵੇਖੀ ਕਿਤੇ।
ਕੱਲ ਬੋਲਦਾ ਨਹੀਂ ਸੀਗਾ।
ਠੀਕ ਹੈ ਪੁੱਤ, ਫੋਟੋ ਇੱਥੇ ਕਿਹੜਾ ਫੋਟੋ ਹੁੰਦੀ।
ਵੇਲਾ ਚਾਹੇ ਤੇਰਾ ਬਰਥਡੇ ਯਾਦ ਨਹੀਂ ਸੀ, ਸਾਰੇ ਆ ਗਏ।
ਵੇਲਾ ਤੇਰਾ ਕਿੰਨਾ ਵਧੀਆ ਹੋ ਗਿਆ। ਇਹ ਜ਼ਰੂਰੀ ਹੁੰਦਾ ਕਿ ਸ਼ੁਰੂ ਤੋਂ ਹੀ ਵਧੀਆ ਹੋਵੇ ਤੇ ਫਿਰ ਐਂਡ ਤੱਕ ਵਧੀਆ ਹੋਵੇ।
ਝੂਠਾ ਨਾ ਪਾਇਓ, ਝੂਠਾ ਨਾ ਪਾਇਓ।
ਐਂਡ ਹੈਪੀ ਹੋ ਗਿਆ।
ਹਾਂ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਦੀਦੀ ਏਦਾਂ ਕਿ ਕਿੰਗ ਕੌਂਗ ਕਿੱਦਾਂ?
ਕਿੰਗ
ਕੱਢ ਲਿਆ ਨਿਕਲਣ ਕਿਉਂ ਪੀਜੇ?
ਪੀਜੇ ਮਣ ਕੱਢ ਲਿਆ।
ਪਾਪਾ ਨੂੰ ਕਹਿਣਾ ਸੀ ਕਿ ਕਿੰਗ ਕੌਂਗ ਕਿੱਦਾਂ?
ਕੁਛ ਨਹੀਂ ਦਿਖਣ ਡਿਆ, ਟੈਨਸ਼ਨ ਨਾ ਲਓ।
ਚਾਕੂ ਲਿਆ।
ਹਾਂ, ਪਤਾ ਆਪਾਂ ਸਾਰੇ ਘਰ ਦੇ ਬੰਦੇ ਆ।
ਕਿੰਗ ਕੌਂਗ ਪਤਾ ਨਹੀਂ।
ਉਹ ਬਬਲੀ ਪੈਸੇ ਕਾਹਤੋਂ ਲੈ ਕੇ ਆਈ ਹੈ?
ਅਭੀ ਉਹ ਲੁੱਟਾ ਸਾਰਾ ਕੁਝ।
ਖੜ ਜਾਓ, ਆ ਚਮਚ, ਆ ਚਮਚ, ਆ ਚਮਚ ਲਓ, ਆ ਚਮਚ।
ਆ ਲੈ ਲਓ, ਹੋਰ ਲੈ ਲਓ, ਕੋਈ ਗੱਲ ਨਹੀਂ।
ਚਮਚ ਤੇ ਹੱਥ ਬਿੱਲ ਵੀ ਸੇਕਦੇ।
ਠੀਕ ਹੈ, ਠੀਕ ਹੈ।
ਵਿੱਚ ਹੀ ਬਿੱਲ ਵੀ ਸੇਕਦੇ। ਬਿੱਲ ਦਾ ਤੇ ਕੁਛ ਨਹੀਂ ਹੋਣ ਲੱਗਾ। ਹਾਂ, ਹੱਥ ਨਾਲ ਖਵਾ ਦੋ ਫਿਰ, ਜੂਠਾ ਨਾ ਹੋ ਜੇ, ਸਾਰੇ ਨੇ ਖਾਣਾ ਆਪਾਂ ਨੇ।
ਚਲੋ, happy birthday.
Happy birthday Dammu. ਆਪਾਂ ਕੈਨੇਡਾ ਨਹੀਂ ਜਾਣਾ, ਤੈਨੂੰ ਪਰਮਾਤਮਾ ਇੱਥੇ ਹੀ ਤਰੱਕੀਆਂ ਬਖਸ਼ੇ।
ਦਮੂ ਨੂੰ ਯਾਰ ਆਹ ਗੁਲਦਸਤਾ ਦੋ ਯਾਰ।
ਆਪਾਂ ਹੋਰ ਆ ਲਓ ਦਮਨ।
Many many happy returns of the day. Wish you a very happy birthday, my
ਸਵੇਰੇ ਸਵੇਰੇ ਦੇ ਦੇ।
ਆ ਲਓ ਤਾਂ।
ਉਹ ਆਂਟੀ ਦੇ ਜੁੱਤੇ ਵੀ ਲੈ ਕੇ।
ਗੁਲਦਸਤਾ ਸਵੇਰੇ
ਆਹੋ, ਉਹ ਵੀ ਖਵਾਉਂਦੇ ਨੇ ਪਾਪਾ ਨੂੰ, ਆ ਦੇ ਲੈਂਦੇ।
ਪਤਾ ਹੀ ਲੇਟ ਲੱਗਿਆ ਹੈ।
ਚੱਲ ਕੋਈ ਨਾ, ਲਿਆਉ ਖੋਲੂਗੀ।
ਲੈ।
ਉਹਦੇ ਘਰ ਦੇ ਮੈਂ
ਚੱਲ ਵੀਰੇ ਨੂੰ ਖਾ ਲੈਂਦੇ, ਦਮਨ ਬਾਅਦ ਚ ਖੋਲੀ।
ਕਹਿੰਦਾ ਰੱਖੂੰਗਾ ਮੈਂ ਕਹਿੰਦਾ।
ਜਾਓ ਲੋ ਜਸਿੰਦਰ।
ਖੋਲਣਾ ਉਹ ਨਹੀਂ ਖੋਲੀ ਸਵੇਰੇ।
ਪਾਈ ਨਹੀਂ ਕਿਸੇ ਨੇ। ਜਦੋਂ ਕਹਿੰਦਾ ਮੈਂ ਸਨੈਪਚੈਟ ਖੋਲ, ਮੈਂ ਅੱਜ ਪਾਈ ਨਹੀਂ ਕਿਸੇ ਨੇ ਤੈਨੂੰ।
ਭਰਾਵਾ ਕਿਸੇ ਨੇ ਸਨੈਪ
ਬੀਜੀ ਤੇ ਸਾਰੇ।
ਕਹਿੰਦਾ ਕੁਛ ਲੈ ਕਰ, ਮਾਹੀ ਨੇ ਕੱਖ ਦਿੱਤਾ। ਆਹ ਵੀ ਬਹੁਤ ਵਧੀਆ, ਜਿਹੜਾ ਘੜੀ ਇਕੱਠੇ ਹੋ ਗਏ ਇਹੀ ਬਹੁਤ ਹੈ। ਹੋਰ
ਬੇਟਾਈਮ ਨੈਟ ਬੰਦ ਕਰਕੇ ਬੈਠੇ ਨੇ ਸਿਮਰਨ ਤੇ।
ਕਾਨੂੰ ਰਾਜਾ ਦੇ ਵੀ ਫੋਨ ਆਇਆ।
ਪਤਾ ਹੀ ਨਹੀਂ ਫਿਰ ਉਹਨਾਂ ਨੂੰ, ਜੇ ਪਤਾ ਹੋਵੇ ਤਾਂ ਰੱਖਣ ਵੀ।
ਚੇਤਾ ਨਹੀਂ ਕਿਸੇ ਨੇ ਸਟੇਟਸ ਹੀ ਨਹੀਂ ਪਾਇਆ ਤੇ ਚੇਤਾ ਕਿੱਥੋਂ ਹੁੰਦਾ ਮੈਨੂੰ?
ਹੋਰ ਰਾਤੀ ਤੇ ਸਾਨੂੰ ਯਾਦ ਹੀ 12 ਵਜੇ।
ਮੇਰਾ ਪੁੱਤ ਬਹੁਤ ਬਹੁਤ ਤਰੱਕੀਆਂ ਕਰੇ, ਰੱਬ ਦੀ ਲੰਮੀ ਉਮਰ
ਕਿੰਨੇ ਸਾਲ ਦੀ ਹੋ ਗਈ?
ਤੇ ਪੜ੍ਹਾਈ 'ਚ ਬਹੁਤ ਜ਼ਿਆਦਾ ਤੇਜ਼ ਕਰੇ ਤੇ ਮਾੜਾ ਮੋਟਾ ਉੱਠਣ ਦਾ ਫਿਰ ਮੱਤ ਉਹ ਬਖਸ਼ੇ, ਬਲ ਬਖਸ਼ੇ।
ਕਿੰਨੇ ਸਾਲ ਦੀ ਹੋ ਗਈ? ਮੈਂ ਆਪੇ ਹੀ ਲਾ ਲਓ ਸਾਹਿਬ, ਮੈਨੂੰ ਤਾਂ ਪਤਾ ਨਹੀਂ।
ਇਹ 15 ਸਾਲ ਕੰਪਲੀਟ ਹੋ ਗਏ ਨੇ।
ਮੈਨੂੰ
15 ਸਾਲ ਦੀ ਹੋ ਗਈ। 15 ਸਾਲ ਦਾ ਤਾਂ ਮੈਂ ਹੀ ਆ।
ਤੂੰ ਹਾਲੇ 15 ਸਾਲ ਦਾ ਹੋਏਗਾ।
ਅਜੇ ਹੋ ਗਿਆ ਮੈਂ 15 ਦਾ।
ਨਾ ਨਾ, ਤੂੰ 14 ਸਾਲ ਦਾ।
ਅੱਛਾ।
ਆ ਵੇਟਰ ਨੇ ਖੁੱਲਾ ਪਜਾਮਾ, ਮੈਂ ਕੰਮ ਜ਼ਿਆਦਾ ਕਰਿਆ
ਬੋਲੇ ਇਹ ਕੁਛ।
ਮੈਂ ਪਸੀਨਾ ਨਾ ਆਵੇ, ਕੰਮ ਜ਼ਿਆਦਾ।
ਲੁਕੋਣਾ ਵਿੱਚ ਕੁਝ।
ਨਾ, ਮੈਂ ਬਹਿ ਕੇ ਕਿਹੜਾ ਲੱਤਾਂ ਦੇਖੀਆਂ।
ਦਮਨ, ਛੇਤੀ ਹੋ ਧਿਆਨ ਨਾਲ।
ਦਮੂ ਤਾਂ ਮੈਂ ਦਮੂ ਤੇਰਾ ਕੱਪ ਹੈ। ਲੈ ਅਮਨ, ਪਲੇਟਾਂ ਫੜਾ।
ਗਗਨ ਫੜਾਈ ਪੁੱਤ, ਆ ਕੌਲੀਆਂ ਪਵਾਓਗੇ।
ਤੋਂ ਆਏ ਬਾਂਦਰ ਆਏ।
ਨਹੀਂ ਨਹੀਂ, ਪਹਿਲਾਂ ਪੀਜ਼ਾ ਦੋ ਯਾਰ।
ਪੀਜ਼ਾ ਨਾਲ ਹੀ, ਨਾਲ ਹੀ ਕੇਕ।
ਦੀਦੀ, ਖੜ ਜਾ, ਮੈਂ
ਕੋਈ ਖਰਚਾ ਫਤਿਹ।
ਉਹ ਕੋਈ ਨਾ, ਤੁਹਾਨੂੰ ਕਿਹੜਾ ਪੂਰਾ ਡੱਬਾ ਦੇ ਰਿਹਾ, ਮਾੜਾ ਮਾੜਾ ਖਾ ਲਓ, ਰੋਟੀ ਖਾਧੀ।
ਲੋਕੀ ਕਹਿੰਦੇ ਮੂੰਹ ਮਿੱਠਾ ਕਰਕੇ ਲੂਣਾ ਕਰ
ਘੜੀਆ।
ਧਿਆਨ ਨਾਲ ਖੋਲੀ।
ਘੜੀਆ।
ਜਸਵਿੰਦਰ ਨੂੰ ਪਤਾ ਹੀ।
ਲਓ ਜੀ, ਦਮੂ ਦਾ ਗਿਫਟ ਦੇਖੀਏ ਆਪਾਂ।
ਦਮੂ ਸਾਡੇ ਵੱਲੋਂ ਭੈਣ
ਸਮਾਰਟ ਵਾਚ ਸਕੂਲ ਚ ਨਹੀਂ ਲੱਗਣੀ।
ਐ ਨਾਲ।
ਸਮਾਰਟ ਵਾਚ ਸਕੂਲ ਚ।
ਓ ਮਾਈ ਗੋਡ।
ਓ ਮਾਈ ਗॉड।
ਓਏ ਤੇਰੀ, ਓਏ ਓਏ ਓਏ।
ਹੌਲੀ ਮਾਰ ਲੈ, ਤੈਨੂੰ ਅਕਲ ਨਹੀਂ।
ਲੇਟ ਹੋ ਗਿਆ।
ਕੋਈ ਵਾਲਾ ਮਾਰ ਗਿਆ ਹੁਣ।
ਮੈਨੂੰ ਦੇਖ ਕੇ ਵਾਲਾ ਮਾਰ ਗਿਆ ਉਹ।
ਆਉਣ ਵਾਲੇ ਮਾਰ ਕੇ।
ਤੁਸੀਂ ਤਾਂ ਉਹੀ ਮਿਸਤਰੀ ਲੱਗੇ ਵਾਲੇ ਮਾਰਦੇ ਹੋ।
ਤੁਹਾਡਾ ਗਿਫਟ, ਫਤਿਹ ਦਾ ਗਿਫਟ ਫੜਾਈ ਜੁੱਦੂ ਇੱਥੋਂ।
ਕਿਹੜਾ ਯਾਰ, ਕਿਹੜਾ ਉਹ? ਆਹੋ ਸੀ, ਆ ਸੀ, ਆ ਸੀ, ਇਹਦਾ ਹੀ ਕਰਨਾ।
ਖੁਸ਼ਬੂ ਲੋ ਇਹਦੀ, ਖੁਸ਼ਬੂ।
ਚਾਰ ਪਾਵਾਂ।
ਸਮਾਰਟ ਵਾਚ ਲੈ ਲਿਓ। ਵੈਰੀ ਨਾਈਸ। ਸਮਾਰਟ ਵਾਚ ਲਾ ਦੇ।
ਨਹੀਂ, ਮੈਂ ਅੱਗੇ ਮੇਰੀ ਟੌਫੀ ਨਹੀਂ ਸਾਰ।
ਬਾਲਾ ਤਾਂ ਜ਼ਰੂਰੀ ਨਾਲ ਲੈ ਹੋਰ।
ਇਹਦਾ ਨਾਲ ਸੰਧਾਰਾ।
ਇਹਦਾ ਹਰੇਕ ਨਾਲ ਹੀ ਹੁੰਦਾ ਸੰਧਾਰਾ।
ਨਾਲ ਕਰਨਾ ਪੈਂਦਾ ਆ।
ਲੋ ਆਡੀਅੰਸ ਨੂੰ ਕਹੋ।
ਸੰਧਾਰੇ ਦਾ ਹੋਇਆ ਸਾਰੇ।
ਜੁੱਦੂ ਬਹਿ ਜਾਓ ਪੁੱਤ, ਫੜ ਲਓ ਆ ਡੱਬੇ ਖੋਲੋ।
ਫੜੀ ਜਾਓ, ਸੰਗੋ ਨਾ ਖਾਓ।
ਨਹੀਂ, ਸੰਗਣ ਸੁੰਗਣ ਦੀ ਲੋੜ ਨਹੀਂ।
ਇੱਥੇ ਕੋਈ ਨਹੀਂ ਹੈਗਾ।